ਉਹਦੇ ਜਗ੍ਹਾ ਸਾਰੇ ਹੀ ਪਲਾਟ ਗਿਰ ਗਏ, ਜਰ ਤਾਂ ਘੱਟ ਗਿਰਿਆ ਤਾਂ।
ਆਹ ਹਰੀ ਆ ਜਿਹੜੀ ਤੱਗੀ ਖੜੀ ਆ, ਉਹ ਪੱਕ ਗਈ ਬਾਈ। ਇਹ ਰੱਬ ਨੂੰ ਮਾਰਦਾ ਨੁਕਸਾਨ ਕਰਕੇ।
ਉਹ ਬਾਸਮਤੀ ਦੇ ਲੈ ਵਿੱਕੀ ਰਾਣੀ, ਉਹ ਵੀ ਗਿਰ ਗਈ।
ਲੈ ਧਰਤੀ ਗਲੇ ਲਾਤੀ ਆ। ਲਓ ਜੀ ਬਾਈ, ਆਹ ਏਰੀਆ ਵੀ ਖੜਾ ਤਾ, ਇਹ ਵੀ ਲੰਬਾ ਬਾਤ ਆ।
ਮੰਡ 'ਚ ਬਾਈ ਖਾਸਾ ਨੁਕਸਾਨ ਆ।
ਦੇਖੋ ਮੰਡ ਏਰੀਆ ਇਹ। ਲੈ ਕਿਆ ਕਰੂਗਾ ਮੰਡ ਏਰੀਆ ਦਾ। ਬੱਲਾ ਬੱਲਾ, ਹੈਂ, ਆਹ ਸਾਰੀ ਗਿਰ ਗਿਆ।
ਏਰੀਆ ਤਾਂ ਸਾਰਾ ਹੀ ਗਿਰ ਗਿਆ।
ਆਹ ਤਾਂ ਬਹੁਤ ਕੰਮ ਖਰਾਬ ਆ, ਜੱਗੇ ਦਾ ਚੜੇਗੀ
ਕਿਰਨ ਵੀ ਗਿਰ ਗਿਆ।
ਕਿਤੇ।
ਹੋਰ ਕਿਰਨ ਵੀ ਗਿਰ ਗਿਆ।
ਇਹ ਨਵਾਂ ਵੀ ਤੇ ਜੱਗੇ ਵੀ।
ਹਾਂ।
ਇਹ 11 21 ਲੱਗਦਾ ਮੈਨੂੰ।
ਆਹ ਦੇਖ ਲਓ ਭਾਈ, ਆ ਦੇਖਿਆ ਅੰਕਲ, ਆ ਪਟਾਸ ਚੈੱਕ ਕਰੀ ਹੁਣ।
ਉਹ ਦੇਖੋ।
ਖੜ ਜਾ ਇੱਕ ਮਿੰਟ।
ਆ ਮੇਰੇ ਅੱਖ ਤੂੰ ਤਾਂ ਸੱਚੀਓ ਤਾਂ ਹੀ ਲੋਕ ਕਹਿੰਦੇ ਆ ਵੀ ਇਹ ਕਾਲਾ ਮਾਲ ਖਾਂਦੇ ਆ।
ਉਹ ਖਾਂਦਾ ਬਾਈ ਇਹ। ਓ ਇਹਦੇ ਵਿੱਚ ਰੱਖੋ ਆਲਾ ਜੇਬਾਂ ਪਾ ਕੇ ਝਾੜ ਵਧਾ
ਮੇਰੀ ਤਾਂ ਅੱਖ ਭਰਤੀ ਆ ਤੇ ਤਾਂ ਹੀ ਆ।
ਇਹ ਨੇੜੇ ਨਾ ਜਾਓ।
ਲਵੇ। ਅਰੇ ਜੇਬਾਂ ਪਾ ਕੇ ਲੈ ਕੇ ਇਹਨਾਂ ਨੇ ਕਿਆ ਪਤਾ ਜੇਬਾਂ ਪਾ ਕੇ ਝਾੜ ਵਧਾ ਲਵੇ।
ਓਏ ਮੁੰਡਿਆ ਆਏ ਗਿਆ, ਮੈਂ ਕਿਹਾ ਅੱਖ 'ਚ ਪਿਆ ਯਾਰ, ਸਿੱਧੇ ਅੱਖ ਕੋਲ ਨੂੰ ਪਾਤਾ। ਇਹ ਸੱਚੀਓ ਸਾਜਰੇ ਹੀ ਖਾ ਲਿਆ ਇਹਨੇ ਤਾਂ, ਸਾਜਰੇ ਹੀ ਖਾ ਲਿਆ ਇਹਨੇ ਤਾਂ।
ਉਹ ਆਹ ਪਾ ਲਾ ਜੇ ਨਹੀਂ ਪਿਆ।
ਲਓ ਜੀ ਬਾਈ, ਦੋ ਦੋ ਜਾਣਿਆਂ ਨੂੰ ਚੱਕਣਾ ਪੈਂਦਾ ਹੈ, ਇਸ ਹਿਸਾਬ ਨਾਲ ਟੇਢਾ ਕਰਤਾ ਨੇਰੀ ਨੇ ਰਾਤ ਵਾਲੀ ਨੇ। ਦੇਖੋ
ਕਿਆ ਕਰੂੰਗੇ, ਇਹਦਾ ਕੁਛ ਨਹੀਂ ਬਣਦਾ ਬਾਈ ਵਾ।
ਇੱਕ ਵਜਨ ਅੰਕਲ ਹੁਣ ਚੱਕ ਵੀ ਨਹੀਂ ਹੁੰਦਾ।
ਉਹ ਗੰਨਾ ਆਮਨੇ ਦੇਖਿਆ ਕਿ 50 ਸਾਲ ਦੀ ਸਾਡੀ ਉਮਰ ਹੋ ਗਈ।
ਹਾਂ
ਖੜ ਉਧਰ ਚੱਲ। ਗੰਨਾ ਦੇਖਿਆ ਪਰ ਆਹ ਚੀਜ਼ ਨਹੀਂ ਦੇਖੀ ਹੈਗੀ। ਤਾਂ ਪਾਪੂਲਰੇ ਹੋ ਗਏ।
ਅੰਕਲ, ਤੁਹਾਡੀ ਖੱਤੀ ਠੀਕ ਹੈ ਘਰ ਦੇ ਲਾਗ?
ਕਿਹੜੀ ਜੀ? ਉਹ ਤਾਂ ਜੀਰੀ ਦੀ, ਉਹ ਤਾਂ ਗਿਰ ਗਈ
ਹਾਂ, ਉਹਦਾ ਕੰਮ ਖਰਾਬ ਹੋ ਗਿਆ ਬਈ। ਇਹ ਵੱਡੂ
ਬਾਈ। ਇਹ ਦੇਖਦੇ ਯਾਰ ਕੋ
ਲੈ ਫੜ ਫੜ ਬੰਨ, ਚੱਲ ਬੰਨ, ਚੱਲ
ਇਹ ਲੈ ਧੱਕੀ ਆ ਵਾ ਤੱਕ ਦੇ ਫੜ ਕੇ ਜੇ ਉਹ ਨਹੀਂ ਹੋਇਆ।
ਚੱਲ।
ਇਹ
ਬੰਦ ਨਹੀਂ ਹੋਇਆ ਹਲੇ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ, ਭੂਰੀ ਵੀਰ ਬਾਈ।
ਸਤਿ ਸ੍ਰੀ ਅਕਾਲ ਜੀ।
ਰਾਤ ਆਇਆ ਮੋਟੀ ਕਿਣੀ ਵਾਲਾ ਮੀਂਹ ਤੇ ਹਨੇਰੀ ਪੁੱਛੋ ਨਾ, ਤੂਫਾਨ।
ਤੇ ਤੂਫਾਨ ਤੂਫਾਨ
ਪੂਰੀ ਕਹਿੰਦਾ ਵੀ ਉੱਠ ਕੇ ਯਾਰ ਡੰਗਰ ਬੰਨੇ ਆ, ਵੀ ਮੌਕਾ ਮਿਲੇ ਹੀ ਨਹੀਂ। ਪੂਰੀ ਕਿੰਨੇ ਘੰਟੇ?
ਜਦ ਡੰਗਰ ਬੰਨਦਾ ਤਾਂ ਮੈਂ ਇਹੋ ਜਿਹਾ ਕਣਾ ਸਾਲਾ ਐ ਵੱਜਦਾ ਰਾ ਢੂਹੇ ਤੇ ਜਿਵੇਂ ਬਰਫ਼ ਵੱਜਦੀ ਹੁੰਦੀ।
ਆ ਦੇਖੋ ਬਾਈ, ਜੀਰੀਆਂ ਜਿਹੜੀਆਂ ਮਾੜੀਆਂ ਮੋਟੀਆਂ 2% ਵੀ ਖੜੀਆਂ ਦੀਆਂ, ਲੰਬੀਆਂ ਪਾਤੀਆਂ।
ਪਹਿਲਾਂ ਆਹ ਫਾਂਟ ਤੀ ਉਹ ਐਂ ਗਿਰੀ ਵੀ ਤੀ, ਆਹ ਖੜੀ ਤੀ ਖੁੰਝਾ ਜਿਹਾ, ਇਹ ਐਂ ਰਾਤ ਤੀ ਆ ਉਹ ਐਂ ਕਰਤੀ।
ਹਾਂ, ਹੁਣ ਜਾਇਆ ਖੜਦਾ
ਇਹ ਰਾਤ ਹਨੇਰੀ ਇੱਧਰ ਤੇ ਆਈ ਮੰਡ ਕਨੀ ਤੇ
ਮੰਡ ਕੰਨੀ ਤੇ ਆਈ ਹੈ।
ਇੱਧਰ ਨੂੰ ਕਰਤੀ ਸਾਰੀ।
ਬਾਕੀ ਭਾਈ ਅਸੀਂ ਹੁਣ ਆਪਣੇ ਖੇਤਾਂ ਕਨੀ ਗੇੜਾ ਮਾਰਨ ਚੱਲੇ ਆ।
ਹਾਂ, ਉੱਧਰ ਦੇਖਦੇ ਕੋਈ
ਪਿੰਡ ਦੀ ਐਂਟਰੀ ਪਰ ਤੇ ਭੂਰੀ ਨੇ ਮੈਨੂੰ ਦੱਸਤਾ।
ਗੰਨੇ ਗੁੰਨੇ ਪਹੀ ਜੇ ਪਏ ਆ ਸਾਰੇ। ਮੈਂ ਤੁਹਾਨੂੰ ਦੱਸਤਾ ਤਾਂ ਮੈਂ ਹਨੇਰੀ ਚੱਲੀ ਵੀ ਗੰਨੇ ਗੁੰਨੇ ਸਾਰੇ ਮੇਰੇ ਹਿਸਾਬ ਨਾਲ ਅੱਧੋ ਅੱਧ ਗੇਰਤਾ।
ਬਾਕੀ ਬਾਈ ਮੈਂ ਉੱਠਦੀ ਸਾਰੇ ਭੂਰੀ ਨੂੰ ਫੋਨ ਕਰਿਆ, ਮੈਂ ਕਿਹਾ ਖੜਕਾ ਦੜਕਾ ਹੋਇਆ ਰਾਤ।
ਮੈਂ ਤੈਨੂੰ ਗੰਨ ਵੀ ਕਹਿ ਰਿਹਾ ਰਾਤ ਤੇ ਮੈਂ ਕਿਹਾ ਚੱਲ ਤੈਂ ਕਿਹੜੇ ਇਹਨੇ ਹਿੱਲਣਾ
ਹਾਂ ਨਹੀਂ ਚੱਲ ਪੂਰੀ ਦੇਖ ਕੇ ਯਾਰ ਆਪਣੇ ਖੇਤ। ਪੂਰੀ ਆ ਦੇਖ ਲੈ ਵੀ ਰਾਤ ਰੱਬ ਮਾਰ ਕੇ ਖੜੂਗਾ।
ਰਾਤ।
ਇੱਕ ਤਾਂ ਕਹਿੰਦੇ ਮੰਡੀਆਂ ਨਹੀਂ ਖੁੱਲਦੀਆਂ, ਮੰਡੀਆਂ ਨੇ ਮਾਰ ਲੈਣਾ
ਹਾਂ, ਮਾਰ ਕੇ ਜੇ ਕਿਤੇ ਮੰਡੀਆਂ ਖੁੱਲ ਜਾਂਦੀਆਂ ਅੱਧੋ ਅੱਧ ਚੱਕੂਗੇ ਤਾਂ ਮੰਡੀਆਂ ਕਰਕੇ ਸਾਰੇ ਖੜੇ ਆ।
ਹੈ। ਬਾਕੀ ਹੁਣ ਪ੍ਰਧਾਨ ਨੂੰ ਵੀ ਫੋਨ ਕਰਕੇ ਪੁੱਛਦੇ ਵੀ ਤੇਰੀ ਤਰਪਾਲ ਤਰਪੂਰ ਹੈਗੀ ਤੇ ਤੇਰੀ ਭਗੌੜ ਗਈ।
ਢੇਰੀ 'ਤੇ ਕਿੱਥੇ ਤਰਪਾਲ ਖੜਨੀ ਆ ਬਾਈ, ਉਹ ਤਾਂ ਜਦੇ ਮਾਰੀਆਂ ਹਨੇਰੀ ਨੇ।
ਹਾਂ, ਉੜ ਗਈ ਹੋਣੀ ਆ। ਹੁਣ ਸਾਡੀ ਦੇਖ ਲੈ ਗੱਡੀ ਵਾਲੀ ਚੱਕ ਕੇ ਵਿਹੜੇ 'ਚ ਪਈ ਆ ਪੂਰੀ ਪਾਣੀ।
ਹਾਂ, ਚੱਲ ਹੁਣ ਗਾਹਾਂ ਦੇਖ ਕੇ ਆਈਏ।
ਚੱਲ ਪੂਰੀ ਚੱਕ, ਦੇਖੀ ਮੂਰੇ ਉਹ ਬੰਬ ਚੱਲਿਆ ਪਿਆ।
ਪੂਰੀ ਕਿਹੜਾ ਪੰਪ ਚੱਲਿਆ ਵਾ? ਗੋਲਾ ਗੋਲਾ। ਕਹਿੰਦੇ ਵੀ ਮਾਰੂਗਾ ਰੱਬ, ਮਾਰੂਗਾ। ਗਿਰੀ ਵੀ ਫਸਲ ਦਾ ਕਿਆ ਹੋਊਗਾ ਯਾਰ, ਕਿਆ ਕਰੂਗਾ ਬੰਦਾ। ਲਓ ਜੀ, ਡੈਰੀ ਪਿੱਛੇ ਆਏ ਆ। ਮੈਨੂੰ ਲੱਗਦਾ ਮੇਰੀ ਰਾਜੇ ਬਾਈ ਦੀ ਕਿ ਮੇਰੀ ਹੈ?
ਤੇਰੀ ਆ ਗਰੀਬੀ।
ਉਹ ਤੇਰਾ ਭਲਾ ਹੋ ਜਾਵੇ।
ਤੈਨੂੰ ਦੱਸਿਆ ਨੀ ਵੀ ਜੀਰੀਆਂ ਰਾਤ ਸਾਰੀ ਪਾਤੀਆਂ।
ਲਓ ਜੀ ਬਾਈ।
ਇਹ ਲੈ ਵੀ।
ਹੁਣ ਕਿਆ ਪੱਕੂਗੀ ਇਹ, ਕਿਆ ਬਣੂ?
ਝੁਲਸ ਰੋਗ ਪਤਾ ਨਹੀਂ ਕਾਹਤੇ ਪੈ ਜਾਂਦਾ ਹਨਾ। ਆ ਦੇ।
ਪੂਰੀ ਜਿਹੜੀਆਂ ਹੁਣ ਗਿਰ ਗਈਆਂ, ਹੁਣ ਇਹ ਪੱਕਦੀਆਂ ਨਹੀਂ ਛੇਤੀ ਯਾਰ ਇਹਦਾ। ਆਹ ਆ ਬਾਈ ਡੈਰੀ ਪਿੱਛੇ ਖੱਤੀ ਖੜੀ ਤੀ ਚੰਗੀ ਭਲੀ ਰਾਤ, ਇਹਨੂੰ ਤਾਂ ਐ ਲੱਗਦਾ ਟੋਚਨ ਪਾ ਕੇ ਗੇਰਦਾ ਪੂਰੀ।
ਹੌਲੀ ਹੌਲੀ ਪੱਕੂਗੀਆਂ ਬਾਈ। ਇਹਦੇ ਹੋਰ ਹਿਸਾਬ ਕਿਤਾਬ, ਇਹ ਸਾਲਾ ਦਾਣਾ ਵੀ ਫੋਕਾ ਰਹਿ ਜਾਂਦਾ।
ਗਿਰੇ ਤੇ।
ਹਾਂ, ਜਾਂ ਜੜ ਦੀ ਮਜ਼ਬੂਤੀ ਰਹਿੰਦੀ, ਉਹ ਟੁੱਟ ਗਈ ਜੜ ਇਹਦੀ।
ਪਹਿਲਾਂ ਡੋਡੀ ਨੇ ਖਾ ਲਈ ਬਾਈ ਇਹ।
ਉਹ ਬਾਸਮਤੀ ਦੇ ਲੈ ਵਿੱਕੀ ਰਾਣੀ, ਉਹ ਵੀ ਗਿਰ ਗਈ।
ਬੜਾ ਖੇਤ ਦਾ, ਹੁਣ ਉਧਰ ਨੂੰ ਜਾ ਕੇ ਗੇੜਾ ਮਾਰ ਕੇ ਆਉਣਾ ਪੈਣਾ ਹੈ।
ਉੱਥੇ ਦੇਖ ਆਉਂਦੇ।
ਹੈਂ?
ਉਹ ਪਰਲਾ।
ਹਾਂ, ਚੱਲਦੇ ਆ।
ਉਹ ਨਹੀਂ ਗਿਰਿਆ।
ਹਾਂ।
ਉਹ ਨਹੀਂ ਗਿਰਿਆ।
ਕਾਹਤੇ?
ਉਹ ਕਿਹੜਾ ਬੀਤਾ?
34.25 ਦਾ।
ਉਹ ਨਹੀਂ ਗਿਰਦਾ।
ਨਹੀਂ ਪੂਰੀ।
ਹਾਂ।
ਉਹ ਵੀ ਅੱਧ ਪਰਿੰਡਾ ਜਿਹਾ ਹੋਇਆ ਪਿਆ ਤਾਂ ਗਿਰਦਾ ਤਾਂ ਆਪਣੇ ਆਪ ਪੱਕਿਆ ਪਿਆ ਤਾ।
ਅੱਛਾ।
ਚੱਲ ਹੁਣ ਜੱਗੇ ਕਨੀ ਨੂੰ ਚੱਲਦੇ, ਜੱਗੇ ਨੂੰ ਪੁੱਛਦੇ ਕਿਆ ਕੰਡੀਸ਼ਨ ਹੈ।
ਮੰਡੀ ਕਰਕੇ ਸਾਰੇ ਗੱਲ ਲੜੀ ਵੀ ਆ ਨਾ।
ਸਾਰਾ ਕੰਮ ਖਰਾਬ ਹੋਇਆ ਪਿਆ ਹੈ।
ਮੰਡੀ ਕਰਕੇ।
ਰੱਬ ਨੂੰ ਪਤਾ ਨਹੀਂ ਬਾਈ ਕਿਆ ਹੋਇਆ ਰਾਤੇ ਰਾਤ, ਦੇਖੋ ਕਿਆ ਕਰੂ ਬੰਦਾ।
ਹਵਾ ਚੱਲੀ ਓ ਬਹੁਤ।
ਲਓ ਜੀ ਬਾਈ, ਆ ਵੀ ਖੜੀ ਤੀ।
ਬਾਸਮਤੀ 1509।
ਹਾਂ,
ਗੰਨੇ ਪਾੜ ਤੇ ਰਸਤੇ 'ਚ।
ਗੰਨੇ ਵੀ
ਹੋਰ ਕੀ ਆ, ਹਨੇਰੀ ਤੋੜੀ ਦੀ।
ਬਹੁਤ ਟੀਮਾਂ ਉੜ ਗਈਆਂ ਲੋਕਾਂ ਦੀਆਂ ਉੱਥੇ।
ਜ਼ਿਆਦਾ ਪੈਂਦੀ ਇਹਦੇ ਗੂੰਜਾਂ।
ਲਓ ਬਾਈ, ਜੱਗੇ ਨੇ ਸਰਬਾ ਲਿਆ। ਜੱਗਾ ਕਹਿੰਦਾ ਹੁਣ ਤੁਹਾਨੂੰ ਦਿਖਾਏ ਦੇਣਾ, ਇੱਧਰ ਨੂੰ ਆ ਜਾਓ। ਮੀਂਹ ਪਾਪਾ ਹੀ ਚ ਪਿਆ ਨਹੀਂ, ਨੇਰੀ ਨੇ ਕੰਮ ਜਿਹਾ ਕਰਤਾ ਹੈ।
ਮੀਂਹ ਮਾੜਾ ਮੋਟਾ ਹੈਗਾ।
ਮੀਂਹ ਤਾਂ ਘੱਟ।
ਨਾ ਮੋਲੀ ਦੇ ਚੰਗੇ ਰਹੇ।
ਮੰਡ 'ਚ ਜਮਾ ਮੀਂਹ ਨਹੀਂ ਹੈਗਾ।
ਹਾਂ।
ਮੰਡ 'ਚ ਕੱਲੀ ਨੇਰੀ ਆ।
ਉੱਥੇ ਆ ਵੀ ਦੇਖੋ ਬਾਈ, ਆ ਵੀ ਪਾਤੀ ਲੰਬੀ ਖੜੀ ਦੀ ਏ।
ਕੱਲ ਖੜੀ।
ਉਹ ਮੈਂ ਡੈਰੀ ਪਿੱਛੇ ਜਾ ਦੇਖਿਆ, ਮੈਂ ਕਿਹਾ ਰਾਜੇ ਬਾਈ ਖੱਤੀ ਗਿਰ ਗਈ।
ਆ ਦੇਖ ਇੱਧਰ ਗੰਨਾ ਬਾਈ,
ਪੂਰੀ ਕਹਿੰਦਾ ਉਹ ਤਾਂ ਖੱਤੀ ਵਢਾ ਕੇ ਤੇਰੀ ਗਿਰੀ। ਲੈ
ਗੰਨਾ ਦੇ ਗੱਭੇ ਤੇ ਦੋ ਕਰਤੇ।
ਜੱਗੇ ਤੂੰ ਗੰਨਾ ਦੇਖਿਆ ਆਪਣਾ?
ਗਿਰ ਗਿਆ ਸਾਰੇ।
ਹਾਂ, ਸਾਰਾ ਹੀ।
ਚੱਲ ਕੇ ਆਉਣੇ ਚਾਰ ਕੁ ਗੇੜੇ ਵੀ।
ਲੈ ਆ ਗੰਨਾ ਦੇਖੋ ਬਾਈ ਕਿਹੜੇ ਹਿਸਾਬ ਨਾਲ ਝਾੜਤਾ। ਪਰ ਰੱਬ ਛੱਡਦਾ ਨਹੀਂ ਮੇਰੇ ਹਿਸਾਬ ਨਾਲ, ਕਰ ਦੂਗਾ ਕੰਮ ਜਾਂ ਜ਼ਿਮੀਂਦਾਰਾਂ ਦਾ, ਇੱਕ ਤਾਂ ਆੜਤੀਆਂ ਦਾ, ਸਰਕਾਰਾਂ ਨੇ ਖਾ ਲਏ।
ਆ ਦਲਵੀਰ ਨੇ ਉਧਰ ਉਂਝੋ ਕਰਾ ਲਈ, ਇਹ ਵੀ ਵਿੱਚੇ ਪਏ ਨੇ।
ਹੋਰ ਹੈ ਪੂਰੀ, ਇੱਕ ਤਾਂ ਮੰਡੀਆਂ ਨੇ ਖਾ ਲਏ, ਦੂਆ ਜਿਹੜਾ ਰਹਿੰਦਾ ਖਾਂਦਾ ਇੱਧਰ ਤੇ ਖਾ ਹੋ ਜਾਣਾ, ਖਤਮ ਹੋ ਜਾਣਾ ਸਿਸਟਮ।
ਖੇਤੀ ਦਾ ਖਤਮ ਹੈ ਯਾਰ।
ਕਿਆ ਕਰੂ ਬੰਦਾ
ਖੇਤੀ ਦਾ ਹੁਣ ਖੇਤੀ ਵੀ ਛੇਤੀ ਕਿੱਥੇ ਰਹਿ ਗਈ, ਤਰੀਕ ਨੂੰ ਹੁੰਦੀ ਆ
ਨਾ। ਪਛੇਤੀ ਨਹੀਂ, ਖੇਤੀ ਖਤਮ।
ਤਾਂ ਮੁਸ਼ਕਲ ਹੈ।
ਆ ਚਰੀਆਂ ਦਾ ਹਾਲ ਦੇਖ ਲਓ ਬਾਈ, ਕਿੱਧਰ ਨੂੰ ਵੱਢੂਗਾ ਹੁਣ। ਪੂਰੀ ਵਾਲਾ ਕੰਮ ਹੋ ਗਿਆ, ਉਲਝ ਗਈ ਬਾਜਰੇ।
ਉਲਝ ਗਈ।
ਬਹੁਤ ਹੀ ਨੇਰੀ ਆਈ ਯਾਰ।
ਜਗੇ ਏਸੀ ਹੈਗਾ ਉੜਿਆ ਤਾਂ ਨਹੀਂ ਪਿੱਛੇ ਤੇ ਕੰਧ ਪਰ ਤੇ ਏਸੀ ਹੈਗਾ?
ਦੱਸ ਦੇ ਕਿਤੇ ਕੁਝ
ਦੇਖ ਲੈ, ਲੱਭ ਲੈਂਦੇ ਆ ਹਲੇ ਅਸੀਂ।
ਕਿਤੇ ਗੰਨੇ 'ਚ ਪਿਆ ਵਾ
ਗੰਨੇ 'ਚ ਪਿਆ ਹੋਵੇ ਏਸੀ।
ਏਸੀ ਤਾਂ ਬੰਦ ਆ, 5-6 ਦਿਨ ਹੋ ਗਏ।
ਅੱਛਾ।
ਬੰਦ ਆ।
ਬੰਦ ਕਰ ਦੋ।
ਤੁਹਾਨੂੰ ਠੰਡ ਗਰਮੀ ਨਹੀਂ ਲੱਗਦੀ। ਭਾਈ ਮੁਰਗੀ ਫਾਰਮ ਮੰਗਣਾ ਤੁਸੀਂ ਕਹੇ ਯਾਰ ਪਾਸੇ ਤਾਂ ਬੰਦ ਕਰਿਆ ਵਾ।
ਲੈ ਦੇਖ ਇੱਧਰ ਪੂਰੀ ਪਾਣੀ ਵਾਲਾ ਵੀ ਕਰ ਗਿਆ।
ਆ ਇਹਨਾਂ ਨੇ ਪਾਣੀ ਲਾ ਬੱਲਾ ਬੱਲਾ, ਪਾਣੀ ਬਹੁਤ ਲਾਇਆ ਫਿਰ ਇਹਨਾਂ ਨੇ ਤਾਂ।
ਆ ਜੱਗਾ ਵੀ ਮੂੰਹ ਦੇ ਮੂੰਹ ਪਿਆ, ਦੇਖ ਲਓ ਜੀ। ਜੱਗਾ ਹੀ ਕਹਿਣਾ ਹੁਣ, ਜੀਰੀ ਥੋੜੋ ਕਹਿਣੀ ਆ। ਹੈ ਪੂਰੀ?
ਇਹ ਕੜਾ ਪਿਆ ਲੱਤਾਂ ਚੱਕੀ।
ਜੱਗਾ ਦੇਖ ਕੜਾ ਪਿਆ, ਲੱਤਾਂ ਚੱਕੀ। ਛੱਡਿਆ ਕੋਈ ਨਹੀਂ ਹੈਗਾ, ਰੱਬ ਨੇ ਸਭ ਬਰਾਬਰ ਕਰਤੇ ਆ ਪੂਰੀ। ਜਾਣਾ ਇੱਧਰ ਨੂੰ? ਰੁਕ ਜਾ ਫਿਰ, ਆਇਆ। ਉਹ ਬੜਾ ਖੇਤ ਦੇਖ ਆਈਏ ਪੂਰੀ। ਆ ਬੜੀ ਬਾਸਮਤੀ, ਇਹ ਵੀ ਚੱਕਤੀ ਆ ਦੇਖ।
ਇਹ ਤਾਂ ਖਤਮ ਆ, ਇਹ ਤਾਂ ਬਾਸਮਤੀ ਨੂੰ ਚੌਲੇ ਨਹੀਂ ਪਿਆ।
ਇਹ ਕਿਹੜਾ ਬੀਜ ਹੈ ਪੂਰੀ?
ਇਹ 11 21 ਲੱਗਦਾ ਮੈਨੂੰ।
ਆ ਦੇਖ ਲਓ ਭਾਈ।
ਬਾਈ ਬੀਜਾਂ ਦਾ ਨਹੀਂ ਪਤਾ।
ਪੂਰੀ ਮੈਂ ਇੱਕ ਦੇਖਿਆ ਜਿਹੜਾ ਦਾ ਹੈਗਾ 26 ਬੀਜ, ਉਹ ਮਾੜਾ ਜਿਹਾ ਪੈਰਾਂ ਪਰ ਹੈ।
ਹਾਂ, ਉਹ ਦੇ ਖੜਾ ਸਾਰਾ।
ਹਾਂ, ਜਿੱਕਣ ਤੈ ਆ ਭਾਈ ਜੱਗੇ ਦਾ ਗੰਨਾ ਵੀ ਕਹਿੰਦੇ ਹਵਾ ਨੇ ਟੇਢਾ ਕਰ ਛੱਡਿਆ।
ਆ ਦੇਖੋ ਬਾਈ। ਹੈਲੋ।
ਚੱਲ ਪੂਰੀ ਸਿੱਧਾ ਹੀ ਹੁਣ।
ਹਾਂ।
ਲੈ ਪਹੁੰਚ ਗਿਆ ਅੰਕਲ ਵੀ।
ਚਲੋ
ਅੰਕਲ
ਅਖਬਾਰ ਚ ਕੁਛ ਹੈਗਾ ਗੰਨਾ ਦੇਖ ਲਓ।
ਉਹ ਗੱਲ ਤਾਂ ਸੁਣ, ਅਸੀਂ ਤੈਨੂੰ ਖੇਤੀ ਨੂੰ ਲਿਆਂਦਾ, ਅਖਬਾਰ ਪੜ੍ਹਨੇ ਨੂੰ ਨਹੀਂ ਲਿਆਂਦਾ।
ਅਸੀਂ ਲਿਆਂਦਾ ਕੰਡਾ, ਕੰਮ ਲੈਣਾ ਤਾਂ ਹੈ ਮੋਲੀ।
ਥੋੜੀ ਤਾਂ
ਧਰਮ ਕੰਡਾ ਲਿਆਂਦਾ ਤੇਰਾ ਟਰਾਲੇ ਦਾ ਵਜਨ ਕਰਨ ਵਾਸਤੇ।
ਕੰਡਾ
ਹਾਂ ਪੂਰੀ ਕੰਡਾ ਇਹ, ਇਹਨੇ ਹੁਣ
ਪੂਰੀ ਕੰਡਾ।
ਇਹਨਾਂ ਦੇ ਖਜ਼ਾਨਾ ਢਕਿਆ ਹੋਇਆ, ਇਹਨਾਂ ਦੇ ਖਜ਼ਾਨਾ ਢਕਿਆ ਹੋਇਆ।
ਐਵਰੇਜ ਕੱਢ ਦੇਣੀ ਹੈ। ਪੂਰੀ ਚੱਕ ਮੂਰੇ ਤੇ ਦੇਖ ਹੁੱਕ ਤੇ ਫੜ ਕੇ ਕਿੰਨਾ ਹੈ।
ਜਿਹੜੇ ਪੜ੍ਹੇ ਲਿਖੇ ਲੋਕ ਤੇ ਕਈਆਂ ਨੇ ਕਮੈਂਟ ਕਰਿਆ, ਕਹਿੰਦੇ ਪੂਰੀ ਥਾਪੀ ਮਾਰਨ ਲੱਗਿਆ ਤਾਂ ਵੀ ਤਾਂ ਢੇਰੀ ਪਰ ਚੜ ਕੇ, ਨਹੀਂ ਤਾਂ ਖਿੱਚੀ ਆਉਂਦੇ ਤੇ ਪੂਰਾ ਜ਼ੋਰ ਨਾਲ।
ਹਾਂ ਅੱਛਾ
ਉਹ ਕਿੱਥੇ ਜ਼ੋਰ ਨਹੀਂ ਟਰੈਕਟਰ 'ਚ।
ਲੈ
ਐ ਕਰ, ਚੱਲ ਚੱਲ ਫੇਰ ਚੱਲ ਸਾਲਾ ਬਣ ਚੱਲੀਏ ਹੁਣੇ ਜੇ ਨਾ ਆ ਜਾਵੇ ਸਾਲਾ ਬਣ ਚੱਲ।
ਅੱਲਾ ਪਰ ਨੂੰ।
ਗਿੱਲੀ ਧਰਤੀ 'ਚ ਚੈੱਕ ਕਰਾਈਏ ਤੈਨੂੰ।
ਹਾਂ,
ਹਾਂ ਉਹ ਜਗੇ
56 30 ਤਾਂ ਖਿੱਚੂ ਫਿਰ।
ਹਾਂ ਦੇਖਤਾ ਪੂਰੀ ਕਿੰਨੀ
ਫੇਰ
ਹਾਂ ਨਵਾਂ ਹੀ ਲਿਆਉਣਾ।
ਦੇਖ ਤਾਂ ਮੋਰੇ ਨੂੰ ਫੜ ਕੇ ਦੇਖ।
ਮੰਨਿਆ ਨਹੀਂ, ਪੁੱਛ ਪੁੱਛ ਲੈ, ਪੁੱਛ ਲੈ, ਰਿਜਕ ਤੇ ਬੈਠਾ, ਪੁੱਛ ਪੁੱਛ
ਹਾਂ ਜੱਗੇ,
ਕਿੰਨੇ ਆ? 2 ਕਿੱਲੇ 60 ਕੁਇੰਟਲ।
ਪੁੱਛ।
ਉਹ ਜੱਗੇ ਚੱਲੀਏ 56 ਦੀ ਲੈਣ।
ਨਹੀਂ ਨਹੀਂ,
ਆ ਬਸ ਲੈ, ਮੈਂ ਕਹਿੰਦਾ ਵੀ ਸਾਲੇ ਨੂੰ ਟਰਾਲੇ ਨੂੰ ਸਿੱਟ ਕੇ ਮੰਡੀ 'ਚ ਤਾਂ ਆਉਂਦਾ, ਮੈਂ ਤਾਂ ਤੁਰ ਕੇ ਚੱਲਿਆ ਤੇ ਘਰਦਿਆਂ ਨੇ ਰੋਕਤਾ।
ਅੰਕਲ ਕਹੇ ਤਾਂ ਹਾਂ। ਕਿੰਨਾ ਕੁ ਵਜੇ ਦਊਂਗਾ ਅੰਕਲ?
ਜੀਰੀ ਤਾਂ ਬਥੇਰੀ ਆ।
ਸਾਹਮਣੇ ਨੂੰ ਹਵਾ ਲਵਾ ਕੰਮ ਤੇ ਇਹਨੇ ਜੰਮੇ ਆਉਣਾ ਫਿਰ।
ਹਾਂ ਹਾਂ ਹੁਣ ਤਾਂ ਧੁੱਪ ਆ ਗਈ। ਉਹ ਮੋਲੀ ਹੱਥ ਤਰਪਾਲ ਲਿਆ ਏ। ਵਧੀਆ ਜੱਗੇ ਤਰਪਾਲ ਤਾਂ ਹੈ।
ਵਧੀਆ ਲਿਆ, ਵਧੀਆ ਲਿਆ ਤਰਪਾਲ।
ਦਿਨ ਚ ਨਾ ਦੇ ਇਹਨੂੰ, ਫਿਰ ਗਰਮੈਸ਼ ਹੋ ਜਾਣੀ।
ਇਹਨੇ ਉਂਗੀ ਤੇਰੇ ਨੇ ਪੜ ਜਾਣਾ ਤਰਪਾਲ ਨੇ, ਧੁੱਪ ਚ ਖੋਲਦਾ ਨਹੀਂ ਹੈਗਾ।
ਉਹ ਲੈ ਜਾਣੀ ਅੱਜ।
ਆਰਤੀ ਨੂੰ ਪੁੱਛ ਲੈ ਮੋਲੀ ਕਿਆ ਕਹਿੰਦਾ।
ਜਾ ਕੇ ਆਉਣਾ ਬਿੱਲੇ।
ਇਹਨੂੰ।
ਬੇਲੇ ਜੱਗੇ ਕੇ ਜਾਇ ਆਰਤੀ ਪਾ।
ਜਾਣਾ ਕਿਹਾ ਜੇ ਜਗ੍ਹਾ ਮਿਲ ਜਵੇ, ਕਹਿੰਦੇ ਐਂ ਦੱਸਦੇ ਆ।
ਦੇਖੋ ਪੂਰੀ ਚੜ ਕੇ
ਲੈ ਵੀ ਜੈ ਹੋ ਜਾਗੋ।
ਵਾਰ ਕੇ
ਲੈ ਚੜਿਆ ਤਾਂ ਹੈ ਨਹੀਂ ਹਲੇ ਉੱਪਰ।
ਉੱਪਰ ਜਾਣਾ ਪੈਣਾ। ਕੰਡਾ ਮਾੜਾ ਹੀ ਆ, ਕੰਡਾ ਮਾੜਾ ਹੀ ਆ।
ਉਹ ਹਰੀ ਹੈ ਕਹਿੰਦਾ। ਹਾਂ
ਪਟਾਸ ਬਹੁਤ ਆ।
ਹਾਂ ਹਰੀ ਵੀ ਹੈ।
ਕਿਹੜੀ ਪਟਾਸ?
ਹਰੀ ਆਹ ਦੇ ਤਾਂ ਪਟਾਸ ਹੀ ਪਈ, ਲੈ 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 ਲੈ
ਦਿਖਾ ਉਰੇ ਮੁੱਠੀ ਸਾਰੀ ਦੇ, ਮੁਸਾਰੀ ਦੇ ਪਹਿਲਾਂ।
ਖਾਣੇ ਇਹਨੇ ਆਹੋ
ਫੂਕ ਆ ਦੇਖੋ। ਹਾਂ ਹੈਗੀ ਆ, ਉਹ ਹੈਗੀ ਸਾਰੇ ਮੇਰੇ।
ਤੇ ਪਟਾਸ ਤਾਂ ਹੀ ਦੇਖਣੀ ਆ।
ਤੂੰ ਹੀ ਕਹਿੰਦਾ ਪਟਾਸ ਨਹੀਂ ਹੈਗੀ।
ਹੁਣ ਤਾਂ
ਹੁਣ
ਉਹ ਬਸ
ਕੱਢ ਤੀ
ਤਾਂ ਸਾਰੀ ਉਹ ਥੱਲੇ ਗਿਰ ਗਈ, ਹੁਣ ਕਿਆ ਇਹਦੇ ਵਿੱਚ
ਮੋਲੀ ਲੈ ਇੱਕ ਮੁੱਠੀ ਚੱਕ ਕੇ ਖੜ ਜਾ, ਦੁਬਾਰਾ ਚੈੱਕ ਕਰਾਈ।
ਪਟਾਸ ਹੈਗੀ ਆ, ਚੰਗੀ ਪਟਾਸ ਆ, ਖਾਸੀ ਪਟਾਸ ਆ।
ਚੱਲ ਕੋਈ ਯਾਰ, ਇਹ ਬੀਜ ਚ ਪਟਾਸ ਬਹੁਤ ਆ।
ਕਵੇਰੀ ਚ ਹੈਗੀ ਆ ਬਾਈ,
ਨਰਮ ਨਰਮ
ਹੌਲੀ ਵੀ ਆ।
ਹੌਲੀ ਵੀ ਆ, ਨਰਮ ਹੀ ਹੈ।
ਆ ਦੇਖਿਆ ਅੰਕਲ, ਆ ਪਟਾਸ ਚੈੱਕ ਕਰੀ ਹੁਣ।
ਉਹ ਦੇਖੋ
ਖੜ ਜਾ ਇੱਕ ਮਿੰਟ।
ਮੇਰੇ ਅੱਖ ਤੂੰ ਤਾਂ ਸੱਚੀਓ, ਤਾਂ ਹੀ ਲੋਕ ਕਹਿੰਦੇ ਆ ਵੀ ਇਹ ਕਾਲਾ ਮਾਲ ਖਾਂਦੇ ਆ।
ਖਾਂਦਾ ਬਾਈ ਇਹ।
ਮੇਰੀ ਤਾਂ ਅੱਖ ਭਰਤੀ ਆ ਤੇ ਤਾਂ ਹੀ ਲੈ।
ਇਹਦੇ ਵਿੱਚ ਰੱਖੋ ਆਹ ਜੇਬਾਂ ਪਾ ਕੇ ਝਾੜ ਵਧਾ ਲਓ।
ਇਹਦੇ ਨੇੜੇ ਨਾ ਜਾਓ।
ਅਰੇ ਜੇਬਾਂ ਪਾ ਕੇ ਲੈ ਕੇ ਇਹਨਾਂ ਕਿਆ ਪਤਾ ਜੇਬਾਂ ਪਾ ਕੇ ਝਾੜ ਵਧਾ ਲਵੇ ਬਾਈ।
ਓਏ ਮੁੰਡਿਆ, ਆਏ ਗਿਆ, ਮੈਂ ਕਿਹਾ ਅੱਖ 'ਚ ਪਿਆ ਯਾਰ, ਸਿੱਧੇ ਅੱਖ ਕੋਲ ਨੂੰ ਕਰਤਾ। ਇਹ ਸੱਚੀਓ ਸਾਜਰੇ ਹੀ ਖਾ ਲਿਆ ਇਹਨੇ ਤਾਂ, ਸਾਜਰੇ ਹੀ ਖਾ ਲਿਆ ਇਹਨੇ ਤਾਂ।
ਨਹੀਂ ਹੈਗਾ। ਉਹ ਆਹ ਪਾ ਲਾ ਜੇ ਨਹੀਂ ਪਿਆ।
ਜਾ ਕੇ ਆਉਣਾ ਫਿਰ।
ਆਇਆ ਬੇਲੇ ਜਾ ਕੇ ਆਉਣਾ।
ਹਾਂ ਮੋਲੀ, ਮਾਲ ਖਾਂਦਾ ਤੂੰ?
ਨਾ, ਮੈਂ ਕਿੱਥੇ ਖਾਂਦਾ ਮੇਰੇ ਹਾਂ।
ਤਾਰ ਦੇ ਮੋਲੀ ਨੂੰ। ਉਹ ਇਹਨੂੰ ਤਾਰ ਦੇ। ਤਾਰ ਦੇ ਦਰਬਾਰ
ਭੱਲੀ ਦਾਰ ਦੀ।
ਤਾਰ ਦੇ ਭੱਖ ਗਈ ਜੀ।
ਹਾਲ ਬਾਈ ਬੁਰਾ ਹੀ ਆ।
ਬੋਲੀ ਕਹਿੰਦਾ ਮੈਂ ਕਿੱਥੇ ਖਾਂਦਾ।
ਪੱਕੀ ਬਹੁਤ ਆ ਭੱਖ ਜਾਂਦੀ ਆ।
ਆ ਜਾ, ਆ ਜਾ, ਪਹਿਲਾਂ ਗੰਨਾ ਦੇਖੇ ਫੇਰ ਤਾਰਦੀ ਆ ਕੇ।
ਮੋਚਰ ਵਾਲੀ ਮਸ਼ੀਨ ਹੈਗੀ ਕਿਸੇ ਕੋਲ?
ਮੋਚੇ ਦਾ ਲਾਤ।
ਮੋਚਰ ਮੈਂ ਕਰਦਾ ਤਾਂ ਪੱਕੀ ਆ।
ਕਿੰਨਾ ਕੁ ਉਹ ਜੱਗੇ ਮੋਟਰਸਾਈਕਲ ਦੀ ਚਾਬੀ ਕੱਢਦਾ,
ਇਹ ਤਾਂ ਜਾਂਦੀ ਸਾਰੇ ਭਰ ਦਿੰਦੀ ਤੇਰੀ।
ਵਾਹ ਠੀਕ ਹੈ।
ਕੋਈ ਲੈ ਜਾਂਦਾ, ਕਿਹਨੂੰ ਕਹੂੰਗੇ?
ਥੱਲੇ ਦਾ ਇਹਦੇ ਜਮੀ ਪੱਕੀ ਪਈ ਆ, ਥੱਲੇ ਵਾਲੀ ਖੱਪੀ ਦਾ ਜਿਹੜੀ ਟਰਾਲੇ ਥੱਲੇ ਜਮੀ ਪਵਾ ਲਈ।
ਅੰਕਲ ਬੈਠਾ ਉੱਥੇ। ਹੂੰ। ਹਾਂ ਅੰਕਲ ਭਰੋਸਾ ਨਹੀਂ, ਚਾਬੀਆਂ ਦੁਬਾਰੇ ਕੱਢ ਲਈ ਫਿਰ।
ਜਮੀ ਪੱਕੀ ਵੀ ਹਾਂ, ਜਮਾ ਪੱਕੀ ਹੈ ਨਾ ਵੀ ਪੱਕੀ ਵੀ ਜਮੀ ਪੱਕੀ ਪਈ ਆ ਜਮੀ।
ਉਹ ਜੱਗੇ ਪਟਾਸ ਤਾਂ ਦਿਖਣੀ ਪੂਰੀ ਦਿਖਾ ਕੇ ਪਟਾਸ ਚੈੱਕ ਤਾਂ।
ਇਹ ਜਮੀ ਪੱਕੀ ਗਈ ਜਾਂਦਾ। ਇਹ ਖਾਦਾ ਵਾ ਰਾਤ ਦਾ। ਇਹ ਵੀ ਮੈਨੂੰ ਲੱਗਦਾ ਮੇਰੇ ਕਿੱਥੇ ਕਿੱਥੇ ਦਾ ਬਾਈ ਹੈਗਾ ਤੇਰੇ ਕੋਲ ਪੂਰੀ ਕਹਿੰਦਾ।
ਹਾਂ, ਜਵੀ ਕਿੱਥੇ ਪੱਕ ਗਈ?
ਇਹ ਕਹੀ ਜਮੀ ਪੱਕੀ ਪਈ ਆ। ਮੈਂ ਕਿਹਾ ਕਿਹੜੀ ਜਮੀ ਪੱਕੀ ਪਈ ਆ? ਮੈਂ ਕਿਹਾ ਲੋਕਾਂ ਨੇ ਬੀਜੀ ਵੀ ਨਹੀਂ।
ਹਾਂ,
ਕਹਿੰਦਾ ਨਹੀਂ, ਜਮੀ ਪੱਕੀ ਪਈ। ਮੈਂ ਕਿਹਾ ਐਂ ਕਹਿ ਵੀ ਜੀਰੀ ਪੱਕੀ ਵੀ ਆ।
ਜਮਾਂ ਹੀ ਪੱਕੀ ਵੀ ਹੈ। ਮੋਲੀ ਉਹ ਗੱਲ ਤਾਂ ਸੁਣ, ਜੇ ਪਟਾਸ ਚੈੱਕ ਕਰਾਉਣੀ ਤਾਂ ਪੂਰੀ ਲੈ ਗਿਆ ਮੂਹਰੇ ਬੰਦਾ ਖੜਾ ਲਿਆ।
ਲੱਗ ਜੂਗੀ ਜਾਂਦੀ ਸਾਰੇ। ਉਹ ਗੱਲ ਤਾਂ ਸੁਣ ਓਏ, ਕਹਿੰਦਾ ਲੱਗ ਜੂਗੀ ਜਾਂਦੀ ਸਾਰੇ।
ਹਾਂ
ਉਹ ਜਿਹੜੇ 15 ਦਿਨ ਦੇ ਬੈਠੇ ਆ ਉਹ ਅੰਬੀਆਂ ਵੇਚਦੇ ਮੰਡੀ 'ਚ। ਹੈਂ, ਭਰੀ ਤਾਂ ਉਹਨਾਂ ਦੀ ਨਹੀਂ।
ਹਾਂ,
ਇਹ ਤਾਂ ਕਹਿੰਦਾ ਜਾਂਦੀ ਸਾਰੇ ਮੇਰੇ ਟਰਾਲਾ ਬਾਹਰ ਭਰ ਕੇ ਤੂੰ ਜੁੜਿਆ
ਇੱਕ ਲੋ ਜੀ ਬਾਈ, ਆਹ ਸਾਈਡ ਪੱਤੇ ਟੇਢੀ ਹੋ ਗਈ ਪੂਰੀ।
30 35 ਠੀਕ ਆ।
ਓਏ ਮੋਲੀ ਬਾਈ, ਹੁਣ ਤੂੰ ਮੇਰੀ ਗੱਲ ਸੁਣ ਲੈ।
ਆਹੀ ਉਮਰ ਤੇ ਜਗਤ
ਹੁਣ ਆਹ ਜੇ ਕੰਮ ਜਿਹੜੇ ਗੱਲਾਂ ਛੱਲਾਂ ਇਹ ਬੰਦ ਕਰਦੇ, ਪਹਿਲਾਂ ਆਪਾਂ ਜਿਹੜਾ ਕੰਮ ਕਰਨਾ ਹੈ ਉਹ ਦੇਖੀ ਕਿੰਨਾ ਕੁ ਸਿਸਟਮ।
ਇਹਨੂੰ ਕਿਆ ਖੜਾ ਕਰਨਾ
ਲੈ
ਉਹ ਭਾਈ ਇਹ ਗਿਰੇ ਹੀ ਚੰਗਾ, ਖੜਾ ਨਹੀਂ ਕਰੀਦਾ ਹੁੰਦਾ।
ਮੋਲੀ ਨੇ ਹਾਂ ਹਾਂ, ਇਹ ਟਰਾਲੇ ਮਾ ਵੀ ਗਿਰਨਾ ਹੀ ਹੈ, ਟੇਢਾ ਪੈਣਾ ਹੈ।
ਉਹ ਦੇਖ ਲੈ ਫਿਰ ਖੜਾ ਕਰਕੇ ਗਿਆ। ਹਾਂ
ਉਹ ਦੋ ਮਸ਼ੀਨਾਂ ਲੱਗ ਗਈਆਂ ਜੀ।
ਯਾਰ, ਆਹ ਵੱਢ ਕੇ ਕਿਹੜੀ ਸੁੱਕਣੀ ਪਈ ਵੀ, ਇਹ ਬੀਜ ਰੱਖਣਾ ਇਹਦੇ ਗਾਂ ਨੂੰ।
ਮੋਲੀ ਕਿਆ ਕਰਿਆ ਵੈਸੇ? ਇਹ ਜੜਾਂ ਦੀ ਵੱਢੀ ਵੀ ਹੈ, ਪਾਈ ਹੈ ਨਹੀਂ ਡੰਗਰਾਂ ਨੂੰ, ਕਿਆ ਚੱਕਰ ਹੈ?
ਇਹ ਵਿਹਲਾ ਕਰਨ ਲੱਗੇ ਨਾ ਗੱਡੀ।
ਪੂਰੀ 26 ਲੱਗੀ ਵੀ ਹੈ।
ਆਹ ਛੱਡੀ ਆ
ਹਾਂ ਪੂਰੀ ਮੈਨੂੰ ਲੱਗਦੀ ਹੈ ਟੋਜਨ ਪਾਏ ਤੇ ਵੀ ਨਹੀਂ ਗਿਰਨੀ ਹੈਗੀ।
ਸੱਬੀ ਤਾਂ, ਸੱਬੀ ਤਾਂ ਦੂਰ ਤੇ ਦਿਖ ਜਾਂਦੀ ਆ।
ਹਾਂ
26 ਠੀਕ ਆ ਇਹਦੇ ਨਾਲ 460 ਨਾਲ।
ਹਾਂ, ਆਹ ਦੇਖ ਲਓ ਬਾਈ, ਆ ਗੰਨੇ ਜੱਗਾ ਕਹਿੰਦਾ ਵੀ ਜਿਹੜੇ ਆਹ ਗਿਰੇ ਪਏ ਆ ਇਹ ਚੱਕਣੇ ਪੈਣੇ ਆ।
ਜਾਂ ਤਾਂ ਮੰਨੇ ਨਹੀਂ ਮੇਰੀ। ਤੈਂ ਤਾਂ 26 ਲਾਈ ਵੀ ਨਾ। ਇਹ ਤਾਂ ਜ਼ਿਆਦਾ ਕਾਫੀ ਲੰਬਾ।
ਆਹ ਗੰਨੇ ਨੇ ਲਹੂ ਪੀ ਲਿਆ ਜੱਗੇ ਹੈ। ਇਹ ਕੱਦ ਨੇ ਘੇਰ ਲਿਆ।
ਕੀ ਕਰੀਏ, ਕਬੂਤਰ ਨੇ ਨੇਰੀ ਨੇ ਗਿਰਿਆ, ਚੰਗਾ ਭਲਾ ਤੀਰ ਵਰਗਾ ਖੜਾ ਤਾ।
ਇਹ ਜੱਗੇ ਪੂਰੀਆਂ ਬਹਾਨੀਆਂ ਉਹ ਕਮੀਜ਼ਾਂ ਪਾ ਕੇ ਚੱਕਣੇ ਵਾਲਾ ਸਿਸਟਮ ਹੈ।
ਮੈਂ ਤੁਹਾਡੇ ਕੋਲ ਨੂੰ ਆਇਆ ਤਾਂ ਬਾਹੀ 2 ਮਿੰਟ।
ਆਹੀ ਹੈ
ਮੋਲੀ ਆ ਜਾ ਮਾੜਾ ਜਿਹਾ।
ਜੱਗਾ, ਹੁਣੇ ਹੋਣਾ ਨਹੀਂ ਫਿਰ ਟੁੱਟ ਜਾਣਾ ਬਾਅਦ ਮਾ।
ਫੇਰ ਨਹੀਂ ਮੌਕਾ ਹੀ ਹੁਣ।
ਇਹਨੂੰ ਕਿਹੜਾ ਬੰਨ ਲੂਗਾ ਬਾਬਾ?
ਰੱਸੀਆਂ ਹੀ ਲਿਆਉਣੀ ਤੇ ਚਾਰ।
ਉਹ ਰੱਸੀਆਂ ਨੇ।
ਚੱਲ ਬੰਨ ਲੈ ਇਹਨੂੰ ਹੁਣ ਪਹਿਲਾਂ। ਲਓ ਜੀ ਬਾਈ, ਦੋ ਦੋ ਜਾਣਿਆਂ ਨੂੰ ਚੱਕਣਾ ਪੈਂਦਾ ਹੈ, ਇਸ ਹਿਸਾਬ ਨਾਲ ਟੇਢਾ ਕਰਤਾ ਨੇਰੀ ਨੇ ਰਾਤ ਵਾਲੀ ਨੇ, ਦੇਖੋ।
ਕਿਆ ਕਰੂੰਗੇ, ਇਹਦਾ ਕੁਛ ਨਹੀਂ ਬਣਦਾ ਬਾਈ ਬਾ।
ਇੱਕ ਵਜਨ ਅੰਕਲ ਹੁਣ ਚੱਕ ਵੀ ਨਹੀਂ ਹੁੰਦਾ।
ਉਹ ਗੰਨਾ ਆਮਨੇ ਦੇਖਿਆ ਕਿ 50 ਸਾਲ ਦੀ ਸਾਡੀ ਉਮਰ ਹੋ ਗਈ।
ਉਹ ਖੜ
ਹਾਂ।
ਹਾਂ, ਗੰਨਾ ਦੇਖਿਆ ਪਰ ਆਹ ਚੀਜ਼ ਨਹੀਂ ਦੇਖੀ ਹੈਗੀ।
ਖੜ, ਉਧਰ ਚੱਲ।
ਤਾਂ ਪਾਪੂਲਰ ਹੋ ਗਏ।
ਅੰਕਲ, ਤੁਹਾਡੀ ਖੱਤੀ ਠੀਕ ਹੈ?
ਕਿਹੜੀ ਜੀ?
ਘਰ ਦੇ ਲਾਗ।
ਉਹ ਤਾਂ ਜੀਰੀ ਦੀ, ਉਹ ਤਾਂ ਗਿਰ ਗਈ।
ਹਾਂ, ਉਹਦਾ ਕੰਮ ਖਰਾਬ ਹੋ ਗਿਆ ਬਈ ਇਹ ਵੱਡੂ।
ਭਾਈ ਇਹ ਦੇਖਦੇ ਆ ਯਾਰ ਸਾਹਮਣੇ ਉਰੇ ਤੇ ਆ।
ਹਾਂਜੀ।
ਆਹ ਮੇੜਾ ਹੋ ਉੱਥੇ ਤੇ ਜੀ ਆ।
ਹਾਂ,
ਆਹ ਦੇਖ ਲੈ ਵੀ ਇੱਥੇ ਜੇ ਆਪਾਂ ਚਾਰ ਆਦਮੀ ਖੜਾਈਏ ਤਾਂ ਵੀ ਹੋ ਸਕਦਾ 20-20 ਫੁੱਟ।
ਜਗ੍ਹਾ ਵਿੱਚ ਤਾਂ ਸਾਰੇ ਹੀ ਗਿਰ ਗਏ ਯਾਰ, ਵਿੱਚ ਵਾਲੇ ਦਾ ਕੋਈ ਚੱਕਰ ਨਹੀਂ,
ਕੋਈ ਨਹੀਂ।
ਇਹਨੂੰ
ਸਾਈਡਾਂ ਮਾਰਦੀਆਂ।
ਤੱਕੀਏ, ਇਹਨੂੰ ਦੇਖੀ ਜਾਂਦਾ ਲੈ, ਐਂ ਕਰਦੇ ਸਾਲੇ ਨੂੰ ਫੜ ਫੇਰ।
ਲੈ ਜ਼ੋਰ ਚਾਹੀਦਾ। ਰੋਟੀ ਨਹੀਂ ਖਾਧੀ ਹੈਗੀ? ਖਾਧੀ ਨਹੀਂ ਹੈਗੀ, ਭੁੱਖਾ ਹੀ ਆ ਗਿਆ।
ਹੈ ਮੈਂ
ਤੂੰ ਆ ਦੇਗਾ ਉਹਨੇ।
ਹਾਂ ਪੂਰੀ।
ਯਾਰ ਅੱਜ ਹਾਂ
ਪੂਰੀ ਦੱਸੋ ਕਿਹੜਾ ਬੀਜ ਹੈ, ਨਾਲੇ ਇਹਨੂੰ ਪਤਾ।
ਉਹ 75 ਰੁਪਏ ਆ ਮੈਨੂੰ।
ਹਾਂ ਲੈ,
ਇਹ 18 ਕਿ ਸਾਲਾ 85 ਆ।
ਵੀਡੀਓ 25-25 ਹਜ਼ਾਰ ਕਮੈਂਟ ਕੱਢ ਦੇ ਜਿੱਥੇ ਪੂਰੀ ਖੜ ਜਵੇ।
ਹਾਂ ਪੂਰੀ ਦੱਸ ਗਿਆ ਇਹ।
ਹਾਂ, ਮੈਂ ਨਾ ਰਖਾਉਂਦਾ।
ਇਹ ਤਾਂ ਸਾਲਾ ਐ ਲੈ ਜਾਣਾ 85 ਹੁੰਦਾ।
ਦੇਖ ਲੈ ਗੰਨਾ ਕਿਹੋ ਜਿਹਾ ਹੈ।
ਨਾਲੇ ਹੈ 18, ਦੇਖ ਲੈ।
18 ਹੈ ਨਾ ਜੱਗੀ।
ਗੰਨਾ ਇੱਕ ਨੰਬਰ ਆ, ਤਾਂ ਹੀ ਗਿਰਿਆ, ਵਜਨ ਹੈ।
ਗੰਨਾ ਠੀਕ ਵਜਨ।
ਕੋਈ ਹਿਸਾਬ ਹੀ ਨਹੀਂ ਹੈਗਾ।
ਉਹ ਵਿੱਚ ਤੇ ਤਾਂ ਸਾਰਾ ਹੀ ਲੰਬਾ ਪੈ ਗਿਆ।
ਚੱਲ ਕੋਈ ਨਹੀਂ,
ਚਲ ਇੰਨਾ ਕੁ ਸ਼ੁਕਰ ਹੈ ਇਹਨੂੰ ਬਿਮਾਰੀ ਨਹੀਂ ਹੈਗੀ।
ਇਹਦੇ ਅਜੇ ਤਾਂ ਇੰਨਾ ਹੋਰ ਵਧਣਾ ਹੈ।
ਬਿਮਾਰੀ ਪੈ ਗਈ ਤੀ, ਮੀਂਹ ਨੇ ਧੋਤੀ।
ਪੈ ਗਈ ਇੰਨਾ ਹੋਰ ਵਧਣਾ ਹੀ
ਹਾਂ, ਇੰਨਾ ਇੱਕ ਤਾਂ ਦੇਖ ਨਾ, ਹੁਣ ਤੂੰ ਬਬੂਲਰ ਨੂੰ ਲਾ ਦੂੰਗਾ ਮੈਂ ਤਾਂ ਅੱਜ
ਲੈ।
ਕਿਤੇ ਹੁਣ ਹੁਣ ਮੈਨੂੰ ਚੱਲਣਾ 4 ਮਹੀਨੇ ਪਏ ਆ।
ਤਾਂ ਸਮਾਨ ਗੇੜਨਾ ਇਹਦੇ ਚ, ਅੱਜ ਤਾਂ ਸਮਾਨ ਪਾਉਣਾ ਹੈ।
ਅਜੇ 4 ਮਹੀਨੇ ਪਏ ਆ।
ਸਮਾਨ ਪਾਉਣਾ ਹੁਣ, ਡਰਾਉਣ ਲਿਆਉਣਾ।
ਜੀਰੀ ਵੱਢ ਕੇ
ਇੱਕ ਮਾਲ ਪਾਉਣਾ ਜੀ ਜੀਰੀ ਵੱਢ ਕੇ।
ਇੱਕ ਮਾਲ ਪਾਉਣਾ ਜੀਰੀ ਵੱਢ ਕੇ ਰੱਖਿਆ ਪਿਆ।
ਅੱਛਾ,
ਲੁਕੋ ਕੇ ਰੱਖਿਆ ਵਾ ਮਾਲ।
ਦੇਖਿਓ ਡੰਡੇ ਸੋਟੇ ਨਾ।
ਇਹ ਬਾਈ ਇਹ ਮਾਲ ਦੀ ਗੱਲ ਕਰਦੇ, ਗੱਲ ਪੱਕੀ ਆ, ਮਾਲ ਲੁਕੋ ਕੇ ਰੱਖਿਆ ਹੋਇਆ।
ਉਹ ਮਾਲ ਨਹੀਂ।
ਕਹਿ ਕਿਹਾ, ਕਹਿ ਕੇ ਮੁੱਕਰਦਾ ਦੇਖ ਹੁਣ ਬਾਈ, ਕਹਿ ਕੇ ਮੁੱਕਰਦਾ।
ਉਹ ਦੂਆ ਮਾਲ ਜੀਰੀ ਵਾਲਾ।
ਓਏ ਕੋਈ ਪਤਾ ਨਹੀਂ ਕਿਹੜੇ ਮਾਲ ਦੀ ਗੱਲ ਕਰਦਾ ਹੁਣ।
ਹਾਂ
ਆਹਾ ਜੀਰੀ
ਗੰਨਾ
75 ਜੀ।
ਆ 75 0 1 ਆਹ ਠੀਕ ਆ, ਰਾ ਘੱਟ ਗਿਰਿਆ।
ਆ ਬੀਜ ਵਧੀਆ ਪੂਰੀ, ਉਦਾਂ ਵੀ ਨਿੱਗਰ ਆ ਦੇਖ ਦਾਣਾ।
ਵਜਨ ਹੈ ਇਹਦੇ ਮਾ। ਕਬੇਰੀ ਚ ਵਜਨ ਨਹੀਂ ਹੈਗਾ, ਪਟਾਸ ਬਹੁਤ ਆ ਕਬੇਰੀ ਚ।
ਆ 7501 20 20 ਵਧੀਆ ਵੀਰੇ।
ਕਬੇਰੀ ਚ ਪਟਾਸ ਬਹੁਤ ਆ।
ਉਹ ਤੂੰ ਨਾ ਮੁੱਲ ਨੂੰ ਡਰਾਈ ਜਾ ਯਾਰ।
ਹਾਂ ਮੋਲੀ ਨੂੰ ਕਵੇਰੀ ਪਟਾਸ ਦਿਖਾਈ ਜਾਂਦਾ।
ਇਹ ਨਹੀਂ ਡਰਦਾ ਹੈਗਾ, ਇਹ ਨਹੀਂ ਡਰਦਾ।
ਹਾਂ
ਉਹ ਮੈਨੂੰ ਇਹਦੀ ਆਸ ਨਹੀਂ ਦੀ ਇਹ ਵੱਢ ਹੋ ਜਾਊਗੀ। ਹਾਂ ਗੱਲ ਪੱਕੀ ਹੈ ਇਹਦੀ, ਵਿਚਾਰੇ ਟਰਾਲੇ 'ਚ ਪੈ ਗਈ ਬਾਈ, ਗਰੀਬ ਬੰਦਾ ਫੇਰ ਵੀ ਕਿ ਨਹੀਂ।
ਸੁਣ ਲਈ ਰੱਬ ਨੇ।
ਇਹਦੀ ਵਿਚਾਰੇ ਟਰਾਲੇ 'ਚ ਪੈ ਗਈ ਉਹੀ ਫਿਰ ਵੀ ਝਾੜ ਠੀਕ ਆ।
ਨਾ ਨਾ ਠੀਕ ਆ ਸੈੱਟ। ਚੱਲ ਜੱਗੇ ਠੀਕ ਆ, ਹੁਣ ਪਾਸ ਹੈ।
ਲੈ ਵੀ ਬਾਈ, ਹੱਥ ਬੰਨ ਕੇ ਬੇਨਤੀ ਹੈ ਨਾ, ਮੁੰਡਿਆਂ ਕੋਈ ਇਲਜ਼ਾਮ ਨਾ ਲਾਓ। ਜੇਕਰ ਸ਼ਰਤਾਂ ਲਾਉਂਦੇ ਵੀ ਲੱਖ ਲੱਖ ਰੁਪਏ ਦੀ ਸ਼ਰਤ ਆ ਜੀ, ਜੱਗਾ ਮਾਲ ਖਾਂਦਾ।
ਚੱਲ ਚੱਲ ਚੱਲ।
ਇਹ ਤਾਂ ਊਂ ਚੌੜ ਕਰਦੇ ਆ ਯਾਰ। ਹਾਂ,
ਮੋਲੀ ਮਾਲ ਖਾਂਦਾ।
ਸਾਨੂੰ ਤਾਂ ਊਈਓ ਖੁਸ਼ੀ ਬਹੁਤ ਹੁੰਦੀ ਹੈ ਗੱਲਾਂ ਦੀ।
ਹਾਂ ਮੋਲੀ ਕਹਿੰਦਾ ਮੈਂ ਮਾਲ ਦੇਖਿਆ ਵੀ ਨਹੀਂ ਕਿਹਾ ਜਾਂਦਾ ਇਹ।
ਨਹੀਂ ਯਾਰ ਇਹ ਗੱਲ
ਕ੍ਰਿਸ਼ਨ ਭਗਵਾਨ ਹੈ ਤਾਂ।
ਕੰਮ ਬਹੁਤ ਕਰਦਾ ਬਾਈ ਮੋਲੀ, ਜੇ ਮੰਡੀ ਜਾਵੇ ਵਿਚਾਰਾ।
ਇਹ ਕਹਿੰਦਾ ਕ੍ਰਿਸ਼ਨ ਭਗਵਾਨ ਆ ਕਹਿੰਦਾ।
ਨਹੀਂ ਪੂਰੀ ਉਹ ਦੱਸ, ਆਪਣੇ ਹੁਣ ਕਦ ਤੱਕ ਆਉਂਗੇ?
ਆਪਣੇ ਤਾਂ ਭਲਾ ਕੱਲ੍ਹ ਨੂੰ ਵੱਢ ਲਾ।
ਕਮੰਡੀਆਂ ਦੇਖ ਕੇ।
ਮੰਡੀਆਂ ਦਾ ਮਾੜਾ ਜਿਹਾ ਖੁੱਲਣ।
ਚੱਲੀਏ ਚੱਲੀਏ, ਆ ਜਾ, ਆ ਜਾ, ਚੱਲੀਏ।
ਇਹ ਆਏ ਆ ਨਾ, ਕਿਤੇ ਉੱਥੇ ਜਾ ਕੇ ਆਪਾਂ ਮੰਡੀ 'ਚ ਬੈਠੇ ਰਹੀਏ 5-10 ਦਿਨ, ਉਹ ਵੀ ਉਹਦੇ ਵੀ ਕੋਈ ਫਾਇਦਾ ਨਹੀਂ।
ਖੇਤ ਮਾ ਠੀਕ ਹੈ ਇਹਦੇ ਗਿਲਤੇ ਹੈ।
ਐ ਲੱਗਦਾ ਖੜੀ ਹੋ ਠੀਕ ਆ।
ਉਹ ਪੂਰੀ 5-7 ਦਿਨ ਦਾ ਕੰਮ ਨਹੀਂ ਮੰਨ ਰਹੇ। ਹਾਂ, 5-7 ਦਿਨ ਤਾਂ ਫਿਰ ਜੀਰੀ ਤਾਂ ਖਤਮ ਹੋ ਜਾਣਾ ਕੰਮ। ਤੂੰ 5-7 ਦਿਨ ਦੀ ਕਹੇਦਾ, ਫਿਰ ਤਾਂ ਕਿਆ ਕਰੂੰਗੇ
ਖਤਮ ਆ।
ਫੇਰ
ਲੋਕ। ਮੈਨੂੰ ਅੱਜ ਪਤਾ ਲੱਗਿਆ, ਕਹਿੰਦੇ ਵੀ ਬੇਲੇ ਸੜਕ 'ਤੇ ਵੀ ਜੀਰੀ ਸਿੱਟਤੀ ਲੋਕਾਂ ਨੇ।
ਦੇਖ ਕੇ ਆਉਂਦੇ।
ਹਾਂ,
ਵੀ ਲਾਏਗੀ। ਉਹੀ ਤਾਂ ਗੱਲ ਆ, ਲੋਕ ਇਕੱਠ ਨਹੀਂ ਨਾ ਕਰਦੇ।
ਮੋਲੀ ਦੀ ਤਾਰਦੀ ਬੇਲਾ ਚੌਂਕ ਰੋਪੜ।
ਮੰਡੀਆਂ
ਮੋਲੀ ਬੇਲਾ ਚੌਕ ਤਾਂ ਹੀ ਹੈ।
ਜਦ ਮੰਡੀਆਂ ਦੀ ਖਬਰ ਨਹੀਂ ਕੋਈ ਆਉਂਦੀ,
ਸਭ ਚੁੱਪ ਹੈ।
ਸਭ ਚੁੱਪ ਆ। ਉਹ ਆ ਕੇ ਠੰਡਰ ਬਣਾਇਆ ਵਾ ਤੁਸੀਂ ਉਹ
ਬਸ ਆਹ ਦੇਖ ਲਓ ਤੁਹਾਡਾ ਪਿੱਪਲ
ਤੇ ਕਹੀਏ ਪੇਪਰ ਲੈ ਜਾਓ ਆਪਣਾ ਪੇਪਰ ਵੰਡ ਦੋ।
ਆ ਕਿੱਥੇ ਆ ਗਿਆ ਇਹ?
ਆਏ ਪੱਟੋ ਪੱਟੋ।
ਦੇਖੋ ਘਰ 'ਚ ਵੀ ਹੋ ਜਾਂਦਾ, ਪੂਰੀ ਟੈਂਕੀਆਂ ਪਰ ਵੀ ਹੋ ਜਾਂਦਾ ਇਹ। ਹੈਂ?
ਇੱਥੇ ਹੀ ਗੇਰ ਕੇ।
ਡੱਬਾ। ਹਾਂਜੀ,
ਸਤਿ ਸ੍ਰੀ ਅਕਾਲ ਜੀ।
ਇਹ ਅੰਕਲ ਕੱਟੇ ਪਏ ਆ।
ਇਹ ਤਾਂ ਜੀ ਕੱਟੇ ਪਾਏ ਆ, ਬਸ ਬੰਨਣੇ ਹੀ ਆ ਬਸ। ਮਸ਼ੀਨ ਆ ਜਾਵੇ ਕਾਲੇ ਦੀ।
7501 ਜੀ।
ਹਾਂ, 7501।
ਬੀਜ ਵਧੀਆ ਪੂਰੇ।
10 ਤਰੀਕ ਨੂੰ ਬਣਾ ਦੋ।
ਬੀਜ ਵਧੀਆ 75।
ਬੀਜ ਵਧੀਆ।
ਪੂਰੇ ਉਹ ਕਿੱਥੇ ਰਸਗੁੱਲੇ ਬਣੇ?
ਆ ਦੇਖ ਇੱਥੇ ਹੀ ਗੇਰ ਕੇ ਇੰਨੇ ਰਸਾ ਇੰਨਾ ਦਾ।
ਉਹ ਹੁਣ ਦੋ ਡੱਬੇ ਲਿਆਇਆ ਕਰੋ ਯਾਰ, ਇੱਕ ਨਾ ਲਿਆਇਆ ਕਰੋ। ਘਰ ਦੇ ਡਿੱਕੀ ਜਾਂਦੇ ਤੁਸੀਂ, ਉਰੇ ਉਹ ਕਰ ਦਿੰਦੇ ਆ।
ਦੋ ਲਿਆਓਗੇ ਉਹ ਗਾਂ ਨੂੰ।
ਦੋ ਡੱਬੇ ਰਸਗੁੱਲਿਆਂ ਦੇ, ਦੋ ਬੋਤਲਾਂ, ਬਥੇਰਾ ਜੀਰੀ ਦਾ ਝਾੜ ਆ।
ਬੋਤਲਾਂ ਕਿਹੜੀਆਂ ਚਾਹੀਦੀਆਂ ਉਹ ਵੀ ਦੱਸ ਦੇ।
ਪੂਰੀ ਨਾਲ ਹੋਰੇ ਡੇਸਣਾ ਬੜੀ ਜਾਂਦਾ।
ਉਹ ਬਾਈ ਇਹਨੇ ਬੋਤਲਾਂ ਗਿਆ, ਬੋਤਲਾਂ ਤਾਂ ਹੁਣ ਕਈ ਪ੍ਰਕਾਰ ਦੀਆਂ। ਬੀਅਰ ਵਾਲੀਆਂ ਚੱਲੂਗੀਆਂ ਕਹਿੰਦਾ। ਉਹ ਹੁਣ ਆ ਵੀ ਕੰਮ ਕਰਨ ਲੱਗ ਗਿਆ।
ਕਰ ਲੈਂਦੇ। ਲੈ ਭਾਈ
ਉਹ ਜਾਣੇ ਤੇ 9
ਉਹ ਲੈ ਮੁੰਡਿਆ ਰਹਿਣ ਦੇ।
ਜੱਗੇ ਆ ਹੋ ਗਿਆ ਵਿਹਲਾ ਸਿਰੇ ਤੱਕ। ਉਹ ਲੱਗ ਗਿਆ ਸੜਕ ਨੂੰ ਦੇਖ ਪਲਾਟ।
ਆ ਫੜ ਅੱਠਾ ਕਰ।
ਕੱਲ ਬਹੁਤ ਚੱਲੇ ਉਹਦੇ ਕੰਮ।
ਆਦਾ
ਦੇਖੋ ਭਾਈ ਮੰਡ ਏਰੀਆ।
ਪੂਰੀ ਦਾ ਉਹ ਏਰੀਆ ਚੱਕਤਾ।
ਉਹ ਚੱਕਦਾ ਸਾਰਾ ਹੀ ਹਰਾ।
ਅੱਛਾ, ਉਰੇ ਜਾ ਕੇ
ਹੁਣ ਉਧਰ ਨੂੰ ਆਈ ਸੀ।
ਏਰੀਆ ਚੱਕੇ ਦਿੱਤਾ।
ਉਹ ਆ ਤਾਂ ਨਾ ਮਾੜੀ ਕੇ।
ਲਓ ਜੀ ਬਾਈ ਪੂਰੀ ਵਾਲੇ ਪਲਾਟ ਪਾ ਗਏ। ਇਹ ਤਾਂ ਬਾਈ 26 ਚੀੜੀ ਹੈ ਪੂਰੀ।
ਇਹਦਾ ਖਰੀ ਚੀਜ਼ ਹੈ, ਇਹਦਾ ਮਹੀਨੇ ਨੂੰ ਵੱਢ ਲੈ ਚਾਹੇ।
ਹਾਂ, ਇਹ ਨਹੀਂ ਕਰਦੀ ਮੇਰੇ ਹਿਸਾਬ ਨਾਲ।
ਨਹੀਂ ਨਹੀਂ ਕਰ।
ਜੱਗੇ ਵੀ ਠੀਕ ਹੈ ਯਾਰ 26 ਆ ਤਾਂ ਪੂਰੀ ਨੇ ਟੇਢੀ ਕਰੀ ਵੀ ਬਾਈ ਆਪ।
ਪ੍ਰਿੰਟ ਵਰਗੀ ਹੋਈ ਆ।
ਇਹ ਅੰਦਰ ਨੂੰ ਰੈਡੀ ਕਰੀ।
ਪੂਰੀ ਰੰਗ ਦੇ ਲੈ ਕਿਹੋ ਜਿਹਾ ਰੰਗ ਰੂਪ 26 ਦਾ।
ਯਾਰ ਕੱਲ ਕੋਲੋਂ ਰਸ ਕੱਢੀ ਹੈ।
ਲੈ
ਨਿੰਬੂ ਨੂੰਬੂ ਲਾ ਕੇ।
ਅਰੇ ਦੁਸਹਿਰਾ ਆਇਆ ਨਹੀਂ, ਤੈਨੂੰ ਪਹਿਲਾਂ ਰਸ ਪਿਲਾ ਦੇਵਾਂ। ਕਿਆ ਹੋ ਗਿਆ ਇਹਨੂੰ?
ਮੱਥਾ ਟੇਕਿਆ ਨਹੀਂ ਇਹਨੇ।
ਹਾਂ ਪਾ ਬਾਈ ਪੂਰੀ ਗੱਲ ਸੁਣ ਲੈ।
ਲੋਕ ਕਰਨਾ ਚਾਹੁੰਦੇ
ਹੁਣ ਜਿਹੜੇ ਕਲਾੜੀਆਂ ਉੱਥੇ ਰੋਪੜ ਖੜੇ ਆ, ਉਹ ਕਿੱਥੇ ਤੇ ਆਉਂਦਾ?
ਉਹ ਵੀ ਨਵਾਂ ਹੀ
ਨਵਾਂ ਗੰਨਾ।
ਫੇਰ ਉਹ ਮੱਥਾ ਟੇਕ ਕੇ ਲੱਗੇ ਆ
ਚੱਲ ਆ ਜਾ ਦੇਖੀ ਭੈਣੀ।
ਪੈਣੀ ਆ ਨਾ ਜਗੇ ਹੋਗਾ ਹਨ ਫਿਰ।
ਕਹਾਣੀ ਕਿਆ?
ਭੈਣੀ ਕਹਿੰਦੇ ਬੂਟੇ ਦੇਖ ਕੇ ਆਉਣੇ ਆ। ਨੇਰੀ ਚੱਲੀ ਭੈਣੀ ਵੀ ਨਹੀਂ ਜੇ ਕਿ ਪਾਕਿਸਤਾਨ ਕਰਨੀ ਤੇ ਆਈ ਨੇਰੀ।
ਪਤਾ ਨੀ ਕਿੱਧਰ ਤੇ ਆਈ ਜਿਹੜੀ ਰਾਤ ਨੂੰ ਆਈ।
ਇੱਧਰ ਤੇ ਆਈ ਆ ਪੂਰੀ।
ਉਹ ਤੇਰਾ ਭਲਾ ਹੋ। ਇਹ ਵੀ ਮੈਨੂੰ ਜਗੇ ਹਾਈਬ੍ਰਿਡ ਲੱਗਦਾ।
ਹੂੰ
ਹਾਂ,
ਹਾਈਬ੍ਰਿਡ ਤਾਂ ਹੀ
ਕਵੇਰੀ ਕਵੇਰੀ।
ਆ ਦੇਖੋ ਭਾਈ, ਸੁਹਾਗਾ ਵੱਜ ਗਿਆ ਬਾਈ।
ਸੁਹਾਗਾ ਵੱਜ ਗਿਆ।
ਇਹ ਬੀਜ ਐਤਕੀ ਉਹ ਆਏ ਤੇ ਨਵੇਂ ਬੀਜਾਂ ਨੇ ਬਸ ਤੁਹਾਨੂੰ ਦੱਸਤਾ ਵੀ ਗਾਹਾਂ ਨੂੰ ਅਸੀਂ ਲੱਗਣ ਜੋਗੇ ਹੈ ਨਹੀਂ।
ਨਵੇਂ ਬੀਜ ਤੇ
ਆ ਪਹੁੰਚ ਗਏ ਜੀ ਪਿੰਡ ਭੈਣੀ, ਖੇਤ ਵਾਲੀ ਸਾਈਡ।
ਭੈਣੀ ਵਾਲਾ ਟਾਪੇ ਟੁੱਪੇ ਚ ਬਾਹਰ ਕੱਢ ਕੇ ਰੱਖੀ ਮੈਂ ਇਹਦਾ ਵਿਆਹ ਦਾ ਚੱਕਰ ਆ।
ਹਾਂ ਹਾਂ, ਕਿਆ ਚੱਕਰ ਆ ਪੂਰੀ? ਚੱਲ ਭਾਈ, ਲੱਡੂ ਖਾਏ ਲੈਂਦੇ ਆ।
ਆਈਏ 2 ਮਿੰਟ।
ਲੈ ਭਾਈ, ਗੰਨਾ ਵੀ ਇੱਧਰ ਸੜਕਾਂ ਪਰ ਨੂੰ ਕਰਤਾ।
ਭੈਣੀ ਨਾਲ ਦਾ ਲੱਡੂ
ਲੈ ਭੈਣੀ ਟੋਬੇ 'ਚ ਵੀ ਕਹਿੰਦੇ ਬੂਟੀ ਆ ਗਈ ਭਾਈ। ਇਹ ਸਾਡੇ ਪਿੰਡ ਤੇ ਆਈ ਮੈਨੂੰ ਲੱਗਦੀ ਹੜ ਕੇ ਮਾੜੀ ਮੋਟੀ ਜੜ।
ਉਹ ਉੱਥੇ ਛੱਡ ਕੇ ਆਉਣੀ ਯਾਰ ਉਹ ਪਿੰਡ ਜਿੱਥੇ ਆਪਾਂ ਜਾਇਆ ਕਰਦੇ ਆ, ਬਹੁਤ ਸਾਫ ਡੱਬਾ।
ਕਿਹੜੇ? ਹਾਂ ਹਾਂ, ਨਾ
ਇਹ ਕੰਮ ਨਹੀਂ ਕਰਨਾ।
ਹਾਂ, ਦੋ ਛੱਡ ਕੇ ਆਉਣੀਆਂ ਸੀ ਦੋ।
ਹਾਂ ਭਾਈ, ਸਪਰੇਅ ਹੋ ਰਹਾ ਹੈ ਪੂਰੀ।
हाँ जी।
ਕਿਹੜੀ ਕਰਦਾ ਇਹ?
ਬਾਈ ਰਾਤ ਜੀਰੀ ਗਿਰ ਗਈ, ਹੁਣ ਕਹਿੰਦੇ ਖੜੀ ਕਰਨੇ ਵਾਲੀ ਸਪਰੇਅ ਕਰਨੀ, ਖੜੀ ਕਰਨੇ ਵਾਲੀ ਕਰਨੀ ਆ।
ਹਾਂ,
ਦੇਖ ਲਓ ਬਾਈ,
ਕਿੱਥੇ ਤੇ ਲਿਆਇਆ?
ले बहुत दूर से दवा है।
ਬਹੁਤ ਦੂਰ ਤੇ ਲਿਆਇਆ, ਆਪਣੇ ਉੱਧਰ ਤੇ ਲਿਆਇਆ ਉਹਦੇ ਕੋਲ।
ਨਹੀਂ, ਕਿਆ ਚੀਜ਼ ਪੈ ਗਿਆ ਭਾਈ?
इसमें करना है। छोटी डैडी बोलते हैं।
ਉਹ ਤੇਰਾ, ਚਲੋ ਚੱਲੀਏ। ਡੋਡੀ ਵਾਲੇ ਧੋਏ ਨਹੀਂ ਹੋਈ। ਡੋਡੀ ਜਗ੍ਹਾ ਕਿੱਥੇ ਤੇ ਆ ਗਈ ਐਤਕੀ?
ਪਤਾ ਨੀ ਸਾਲੇ ਕਿੱਥੇ ਤੇ ਆਈ ਆ।
ਇਹ ਮੈਂ ਕਹਿੰਦਾ ਜਾਤੇ ਆ ਆਪਣੇ ਹੜ ਹੁੜ ਜੇ ਆਏ ਆ, ਬਹੁਤ ਚੀਜ਼ਾਂ ਆ ਗਈਆਂ, ਬੇਲ ਆ ਗਈ ਹੜ ਕੇ।
ਆਹ ਦੇਖੋ ਗੰਨੇ ਨੂੰ ਬਿਮਾਰੀ।
ਆਹ ਤੇ ਬਿਮਾਰੀ ਪੈ ਗਈ ਆ।
ਹਾਂ, ਗੰਨਿਆਂ ਨੂੰ ਬਿਮਾਰੀ ਬਾਈ ਬਹੁਤ ਪੈ ਗਈ ਸਾਡੇ ਕੰਨੀ।
ਇਹ ਸ਼ੂਗਰ ਹੋ ਗਿਆ।
ਸ਼ੂਗਰ ਹੈ।
ਪਹਿਲਾਂ ਕਿੱਥੇ ਡੋਡੀ ਪਈ ਸੀ, ਪਹਿਲਾਂ ਡੋਡੀ ਪੈ ਗਈ। ਆਹ ਕਹਿੰਦਾ ਵਾ।
ਉਹ ਪਿਛਲੇ ਨੂੰ ਕਰਨੀ ਆ।
ਹਾਂ ਹਾਂ, ਆਹ ਖੇਤ ਕਿਹਦੇ ਜੱਗੇ? ਸੈਣੀ ਮਾਜਰੇ ਦਾ, ਸੈਣੀ ਮਾਜਰੇ ਦਾ।
ਹੂੰ।
ਇਹ ਵੀ ਬੀਜ ਵਧੀਆ, ਹਜੇ ਹਵਾ ਪਾਈ ਨਹੀਂ ਨਾ, ਕਬੇਰੀ ਹੈ, ਕਬੇਰੀ ਹੈ।
ਇਹ ਪਰੇ ਗਿਰੀ ਨਹੀਂ
ਹਾਂ ਹਾਂ ਵੀ ਪੂਰੀ ਭੈਣੀ ਏਰੀਆ ਕਹਿੰਦਾ।
ਭੈਣੀ, ਇਹਦੇ ਚ ਐਵੇਂ ਸੋਕੀ ਪਿਆ ਵਾ।
ਹਾਂ
ਪ੍ਰਧਾਨ ਦਾ ਗੰਨਾ ਵੀ ਡਾਊਨ ਆ।
ਇੱਧਰ ਮੀਂਹ ਹੈ ਉਹ ਨਹੀਂ।
ਹਾਂ, ਪ੍ਰਧਾਨ ਦਾ ਕਹਿੰਦਾ ਬਾਈ ਐਤਕੀ ਮੀਂਹ ਨਹੀਂ ਪਏ, ਬਰਸਾਤ ਦਾ ਮਾਲ ਨਹੀਂ ਆਇਆ ਹੈਗਾ।
ਹਾਂ, ਜਮਾ ਜਮਾ ਹੀ ਡਾਊਨ ਹੀ ਰਹੀ
ਜਮਾ ਹੀ ਡਾਊਨ ਹੈ ਤਾਂ
ਬੂਟੇ ਵੀ ਦੇਖ ਲੈ।
ਬੂਟੇ ਵੀ ਡਾਊਨ ਆ।
ਆ। ਮੈਂ ਇਹਨੂੰ ਕਿਹਾ ਤਾਂ ਬਾਹਰਲੀ ਪਈ ਇਹਨੂੰ, ਮਖਾ ਵੀ ਇਹਨੂੰ ਪਾਣੀ ਛੱਡ ਦੇ ਲਾਗ ਵਾਲੇ ਨੂੰ, ਇਹਦੇ ਵਿੱਚ ਖਾਲੀ ਕੱਢ ਲਾ। ਇਹ ਤਾਂ ਲਾਗ ਵਾਲੀ ਤਾਂ ਹੋਈ ਹੋਈ ਨਹੀਂ ਇਹਦੀ ਲਾਈਨ ਇੱਕ।
ਉਹੀ ਚੱਕਰ ਹੈ, ਮੀਂਹ ਪਏ ਨਹੀਂ, ਮੀਂਹ ਭਰੇ ਸਾਰਾ ਕੁਛ ਕਿ ਨਹੀਂ।
ਮੀਂਹ ਪਏ।
ਬਾਕੀ ਭਾਈ ਚੱਲ ਮੀਂਹ ਵਾਲਾ ਬਚਾਓ, ਹਵਾ ਨੇ ਥੋੜਾ ਜਿਹਾ ਕੰਮ ਖਰਾਬ ਕਰਤਾ, ਗੰਨੇ ਗੁੰਨੇ ਜਿਹੜੇ ਟੇਢੇ ਕਰਤੇ ਵੀ ਇਹ ਗੰਨੇ ਦਾ ਜਗ੍ਹਾ ਗਿਰਨਾ ਹੀ ਹੈ ਨਾ ਸਿਸਟਮ।
ਨੇਰੀ, ਹਾਂ ਨੇਰੀ ਨੇ ਚੱਕ ਤਾ
ਹੂੰ।
ਠੀਕ ਹੈ, ਮੰਡ ਜਿਹੜਾ ਤੂੰ ਗਿਆ ਕਿਆ ਸਿਸਟਮ ਹੈ?
ਗੰਨਾ ਦਾ ਭਲਾ।
ਚੱਲਦੇ ਆਪਾਂ ਹੁਣ, ਚੱਲਦੇ ਆ, ਚੱਲਦੇ ਆ।
ਹਾਂ, ਉਹ ਕਿਆ ਕਰਨਾ ਉੱਥੇ, ਤੂੰ ਜਾਤ ਆਇਆ ਸਵੇਰੇ।
ਨਾ ਗੰਨਾ ਚੱਕ ਕੇ ਆਉਣਾ, ਦੁਬਾਰਾ ਜਾਣਾ।
ਲੈ,
ਲੈ ਦੇਖ ਲਓ,
ਚੱਲਦੇ।
ਕਿਹੜਾ ਗੰਨਾ ਚੱਕ ਕੇ ਆਉਣਾ?
ਉਹ ਜੀਰੀ ਮੈਂ ਗਿਰ ਗਿਆ ਆਪਣੀ, ਮੈਂ 10 15 ਮੇੜੇ।
ਉਹ ਫਿਰ ਗਿਰ ਲੈਣ ਦੇ 12ਵਾਂ ਜੇ ਕਮੈਨ ਚੱਲੂਗੀ ਉਦਣ ਖਬਰੇ ਤੇਰਾ ਝਾੜੇ ਵਧਾ ਲੈਣਾ ਉਨੀ ਜਗ੍ਹਾ ਉਹਨੇ।
ਨਹੀਂ ਨਹੀਂ ਨਹੀਂ, ਚੱਕ ਕੇ ਆਉਣੇ ਆ।
ਇਹ ਵੀ ਨਹੀਂ ਕੋਈ ਪਤਾ।
ਹਾਂ,
ਅੱਜ ਮੰਡੀ ਵੀ ਦੇਖ ਕੇ ਆਉਣੀ ਆ ਯਾਰ ਜਾ ਕੇ ਵਿਹਲੇ। ਨਹੀਂ ਟਰਾਲਾ ਤਾਰੀਏ, ਪੁੱਛੀਏ, ਪੁੱਛ ਕੇ ਆਉਣਾ ਆੜਤੀ ਨੂੰ ਕਿਆ ਸਿਸਟਮ ਆ।
ਕਿਆ ਹੋ ਗਿਆ? ਕਾਹਦੇ ਫਸ ਗਿਆ ਟਰਾਲਾ?
ਹੋਰ ਵਢਾਉਣੇ ਆ, 4 ਦਿਨ ਹੋ ਗਏ, ਹੋਰ ਵਢਾਉਣੇ ਆ।
3 ਦਿਨ ਹੋ ਗਏ। ਟਰਾਲਾ ਤਾਂ ਇੱਕ ਤਰ੍ਹਾਂ ਮੋਲੀ ਕੋਲ ਆ, ਹੁਣ ਦੋ ਟਰਾਲੇ ਕਾ ਹੁਣ ਕਿਹਦੇ ਵਢਾਊਂਗਾ?
ਆਪਣਾ ਤਾਰ ਦੇਣਾ ਘਰ ਜੀਰੀ। ਪੁੱਛ ਕੇ ਉਹਨੇ ਕਿਆ ਸਿਸਟਮ ਦੱਸ ਦੋ, ਕਹਿੰਦਾ 15 ਤਰੀਕ ਨੂੰ ਹੜਤਾਲ ਖੁੱਲਣੀ ਆ।
ਨਾ ਮਾਰ ਕੇ ਖੜੂਗੇ
15 ਨੂੰ ਤਾਂ ਨਹੀਂ ਮਾਰ ਕੇ ਖੜੂਗੇ।
ਹਾਂ, ਕਹਿੰਦੇ ਆ ਯਾਰ।
ਨਹੀਂ ਨਹੀਂ, 15 ਨੂੰ ਤਾਂ ਨਹੀਂ ਖੁੱਲਦੀ। ਜੇ 15 ਨੂੰ ਖੁੱਲ ਗਈ ਫਿਰ ਜੀਰੀ ਕਿਹੜੀ ਰਹਿ ਜਾਣੀ? ਸਾਰੇ ਤਾਂ ਲੋਕਾਂ ਨੇ ਉੱਤੇ ਗਰੇ ਲੈ ਜਾਣੇ, ਲੈ ਜਾ ਕੇ
ਜੀ ਗਰੇ ਯਾਰ। ਮੈਂ ਕਹਿੰਦਾ ਤਕਰੀਬਨ ਸਾਰੀਆਂ ਵੱਢਣੇ ਨੂੰ ਹੋਈਆਂ ਪਈਆਂ।
ਵੱਢਣੇ ਨੂੰ ਹੋਈਆਂ ਵੀ ਉੱਥੇ ਤਾਂ
ਕਿਆ ਕਰੇ ਹੁਣ, ਖੁੱਲੇ ਨਹੀਂ ਰਹੀ।
ਫਿਰ ਕਿੱਥੇ, ਫਿਰ ਤਾਂ ਭੈਣ ਵਿਹਲੇ ਹੋਣੇ ਹੀ ਨਹੀਂ।
7 ਨੂੰ ਮੀਟਿੰਗ, ਇੱਕ ਮੀਟਿੰਗਾਂ ਰੱਖੀ ਜੰਨੇ ਆ।
ਉਹ ਪ੍ਰਧਾਨ ਘਰ ਆ ਗਿਆ?
ਪ੍ਰਧਾਨ ਕਿੱਥੇ ਘਰ ਆਜੂ, ਪ੍ਰਧਾਨ ਸੌਖਾ ਹੀ ਆਜੂ ਕਿਤੇ।
ਮੰਡੀ 'ਚ ਬੈਠਾ।
ਪ੍ਰਧਾਨ ਆਊ
ਪ੍ਰਧਾਨ ਤਾਂ ਫਿਰ ਦੀਵਾਲੀ ਦੇ ਡੱਬੇ ਵੀ।
ਮੈਂ ਕਹਿੰਦਾ ਜੱਗੇ, ਰਾਤ ਤਾਂ ਤਰਪਾਲਾਂ ਤਰਪੂਲਾਂ ਹੀ ਆ, ਪਤਾ ਨਹੀਂ ਲੱਗੀਆਂ ਹੋਣੀਆਂ ਕਿੱਥੇ ਗਈਆਂ।
ਤਰਪਾਲਾਂ ਨਹੀਂ।
ਤਰਪਾਲ ਨਹੀਂ ਉੱਡਦੀ।
ਹਵਾ ਵਿੱਚ ਤਰਪਾਲ ਕਿੱਥੇ ਖੜਦੀ ਆ?
ਤਰਪਾਲ ਕਿੱਥੇ? ਤਰਪਾਲ ਮੇਰੇ ਘਰ ਵਿਹੜੇ 'ਚ ਕਿੰਨੀ ਕੁ ਹਵਾ ਵੜਦੀ, ਗੱਡੀ ਤਰਪਾਲ ਕਿਤੇ ਪਈ ਐ।
ਬਹੁਤ ਆ, ਹਵਾ ਬਹੁਤ ਆ ਜੀ। ਜਮਾ ਮੈਂ ਹਿੱਸਾ ਮੰਨਦਾ ਜਾਂ ਹਵਾ ਆਈ।
ਸਾਡੇ ਵਿਹੜੇ ਤੂੜੀ ਪਤਾ ਨਹੀਂ ਕਿੱਧਰ ਤੇ ਆ ਗਈ, ਤੀਏ ਪਿੰਡ ਤੇ ਤੂੜੀ ਐਂ ਦੀ ਉੜ ਕੇ, ਤੂੰ ਕਹਿੰਦਾ ਹਵਾ 'ਚ ਕਿਆ ਨਹੀਂ ਆਉਂਦਾ ਹੈਗਾ।
ਬਹੁਤ ਹਵਾ ਬਾਈ, ਬਹੁਤ ਤੇਜ਼ ਤੀ ਰਾਤ।
ਪੂਰੀ ਜਿੱਕਣਾ ਕਣੀ ਵੱਜਦੀ ਤੀ ਵੀ ਐਹਣ ਮੰਗਣੇ ਡਰ ਤਾਂ ਵੀ ਇਹ।
ਮਣਾ ਐਡੀ ਐਡੀ ਕਣੀ ਤੇ ਠਾ ਠਾ ਵੱਜਦੀ ਤੀ।
ਮੰਡ 'ਚ ਨਹੀਂ ਪਿਆ ਮੀਂਹ।
ਇੱਥੇ ਵੀ ਘੱਟ ਆ ਭੈਣੀ ਵੀ, ਆ ਦੇਖ ਛਿੜਕਾ ਜਿਹਾ ਹੀ ਆ ਮਾੜਾ ਮੋਟਾ ਹੀ।
ਆਪਣੇ ਪਿੰਡ ਹੈਗਾ ਨਾ?
ਆਪਣੇ ਪਿੰਡ ਵੀ ਹੈਗਾ ਸਾਲਾ।
ਜਿਹੜਾ ਪਤਾ ਨਹੀਂ ਕਿੱਥੇ ਤੇ ਪੈ ਗਿਆ।
ਆਪਣੇ ਪਿੰਡ ਸਾਲੇ 45 ਵੀ ਚੱਲ ਲਏ।
ਉਹੀ ਤਾਂ ਗੱਲ ਹੈ।
ਉਰੇ ਸਾਲਾ ਕੁਛ ਵੀ ਨਹੀਂ ਦੇਖ ਲੈ।
ਖੜਕਾ ਦੜਕਾ ਆਪਣੇ ਪਿੰਡੇ ਹੋਇਆ ਹੈ।
ਹਾਂ, ਇੱਥੇ ਦੇ ਲੈ ਭੋਰਾ ਨਹੀਂ ਦਾ ਖੇਤਾਂ 'ਚ ਉਹ ਮੋਟਰ ਪਰ ਸੁਹਾਗਾ ਮਾਰਨਾ ਹੁਣ।
ਉਹ ਪੂਰੀ ਸਿਆ ਅੱਧੇ ਲੋਕਾਂ ਨੇ ਵਢਾ ਕੇ ਕਾਬੂ ਕਰ ਲੈਣੀ ਸੀ ਜੀਰੀ, ਜੇ ਕਿਤੇ ਚੱਲ ਪੈਂਦੀ ਮੰਡੀ।
ਚੱਲ ਪੈਂਦੀ।
ਜੀਰੀ ਕਰਕੇ, ਮੰਡੀ ਕਰਕੇ ਹੀ ਰੁਕੇ ਪਏ ਵੀ ਕੋਈ ਨਹੀਂ, ਖੇਤ ਮਾ ਖੜੀ ਤਾਂ ਕੁਛ ਨਹੀਂ ਵਿਗੜਦਾ, ਪਰ ਰੱਬ ਨੇ ਟੇਢੀ ਕਰਕੇ ਵਿਗਾੜਤਾ ਹੁਣ।
ਵਿਗਾੜਤਾ।
ਚੱਲ ਜੱਗੇ ਮੋੜ ਫੇਰ ਮੋਟਰਸਾਈਕਲ ਪੂਰੀ। ਹਾਂ, ਪੂਰੀ ਆਰੀ ਚੱਕਣੀ ਪੈਣੀ ਹੈ।
ਆਰੀ ਤਾਂ ਲਿਆਉਣੀ ਪੈਣੀ, ਛਿੱਟੀਆਂ ਲੱਗਦੀਆਂ ਨਾ ਨਾਲ।
ਮੈਂ ਬੂਟੇ ਛਾਂਗਣੇ ਬਾਈ ਪੂਰੀ ਕਹਿੰਦਾ, ਇਹ ਤੰਗ ਕਰਦੇ ਆ।
ਉਹਦੇ ਨਾਲ ਲੱਗਦੇ। ਤਾਰਾਂ ਵਿੱਚ ਫਸ ਗਏ ਰਾਤ ਦੇ ਹਨੇਰੀ ਤੇ।
ਆ ਕਾਲੂ ਬਾਈ ਨੇ, ਕਾਲੂ ਨਾਲ ਦੇ। ਹੈਂ? ਆ ਲਓ ਜੀ ਸੁਪਰੀਮ ਦੇਖ ਲਓ ਪੂਰੀ ਪਾਈ, ਸੁਪਰੀਮ ਦੀ ਜੜ੍ਹਾਂ ਪੱਕੀਆਂ।
ਇਹ ਆ ਗਈ ਜੀ ਜਗਦੀਪ ਦੀ, ਜਿੱਦਣ ਜਗਦੀਪ ਨੇ ਦੱਸਿਆ ਮੈਨੂੰ ਵੀ ਕੋਈ ਸੁਪਰੀਮ ਆ।
ਲਾਈ ਹੈ। ਹਾਂ।
ਮਹਾ ਵੀ ਤੂੰ ਨੀਚੋਂ ਨਾ। ਹਾਂ। ਕਹਿੰਦਾ ਕਾਹਤੇ? ਮਹਾ ਪੱਕਦੀ ਏ ਥੋੜੀ ਜਿਹੀ ਲੇਟ ਆ, ਪਰ ਹੈ ਇਹਦਾ ਨਜ਼ਾਰਾ ਬਹੁਤ ਆ।
ਜੱਗੇ ਗੱਲ ਸਹੀ ਹੋ ਗਈ ਕਹੀ।
ਇਹ ਪਿਛਲੇ ਸਾਲ ਮੈਂ ਲਾਇਆ ਤਾ। ਸਾਰਾ ਪਤਾ। ਲਾਉਣੀ ਥੋੜੀ ਜਿਹੀ ਅਗੇਤੀ ਪੈਂਦੀ ਹੈ।
ਬਾ ਹੈ ਚੀਜ਼।
ਟਾਈਮ ਨਾਲ ਇਹਨੇ ਅਗੇਤੀ ਲਾਤੀ ਸੀ।
ਲੈ ਭਾਈ ਬੂਟੇ ਆ ਗਏ, ਜੱਗਾ ਕਹਿੰਦਾ ਬੂਟੇ ਦੇਖਣੇ ਆ।
ਇਹਦੇ ਜਦੇ ਪਹਿਲਾਂ ਹੀ 2.5-3 ਸਾਲ ਦੇ ਬੂਟੇ ਪਟਾਏ।
ਭਾਈ ਪੂਰੀ ਆਹ ਪਿੰਡ 'ਚ ਮੀਂਹ ਪਿਆ ਪਿਆ ਦਿਖਦਾ ਏ, ਟੋਇਆਂ 'ਚ ਪਾਣੀ ਖੜਾ ਏ। ਆ ਦੇਖੋ।
ਆਪਣੇ ਪਿੰਡ ਵਿੱਚ ਮੀਂਹ ਨਹੀਂ ਪਿਆ।
ਹਾਂ।
ਮੋਟਰ ਕਦੇ ਮੀਂਹ ਨਹੀਂ ਹੈਗਾ।
ਹਾਂ, ਆਪਣੇ ਵੀ ਪਿਆ ਇੱਥੇ, ਮੈਂ ਕਹਿੰਦਾ ਇੱਧਰ ਤੇ ਤੁਰੀ ਹਵਾ।
ਆ ਦੇਖੋ ਬਾਈ, ਉਹੀ ਟੋਬੇ ਤੇ ਪਹੁੰਚ ਗਏ ਜਿੱਥੇ ਨਦੀ ਟੁੱਟੀ ਸੀ।
ਹਾਂ, ਆਹ ਇੱਥੇ ਟੁੱਟੀ ਤੀ ਬਾਈ।
ਆਹ ਟੁੱਟੀ ਤੀ ਜੀ ਨਦੀ।
ਇੱਥੇ ਤੇ ਸਿੱਧੀ ਹੋਈ ਤੀ ਐਤਕੀ।
ਆਹ ਖੰਭਾ ਦਾ ਪਿੱਛੇ ਜਿਹੜਾ ਟੁੱਟਿਆ।
ਹਾਂ, ਉਹ ਇੱਕ ਪੂਰੀ ਬੜਾ ਟਰਾਂਸਫਾਰਮ ਵੀ ਤਾਂ ਗਿਰਿਆ ਤਾ।
ਉਹ ਗਾਹਾਂ ਉਹ ਵੀ ਦਿਖਾਉਂਦੇ ਆ। ਆਹ ਦੇਖੋ ਟੋਬੇ ਚ ਨੂੰ। ਇੱਥੇ ਨੂੰ ਆ ਮੀਂਹ ਨੇ ਪਾੜੀ।
ਆ ਕੰਧ ਟੋਬੇ ਨਹੀਂ ਪਾੜੀ ਆ ਮੀਂਹ ਨੇ? ਆ ਖਾਰ ਪਈ ਵੀ ਜਿਹੜੀ।
ਹਾਂ, ਖਾਰ ਇਹ ਜਦ ਨਦੀ ਟੁੱਟੀ ਤੀ, ਇਹ ਜਾਂ ਖਾਰ ਇੱਧਰ ਨੂੰ ਖਿੱਚਦੀ ਤੀ।
ਚੱਲ।
ਤੇ ਇੱਕ ਤੁਹਾਨੂੰ ਦਿਖਾਉਂਦੇ ਜਿਹੜਾ ਸਫੈਦਾ ਬੜੇ ਉਹਦੇ ਕੋਲ ਗਿਰਿਆ ਤਾ ਲੈਨ
ਟਰਾਂਸਫਾਰਮ ਪਰ। ਹਾਂ, ਜਿਹੜੀ ਆਹ ਬਾਈ ਬੜੀ ਹੁੰਦੀ ਹੈ, ਇਹ ਬੋਲਾਂ ਬੋਲਾਂ ਟੰਗੀਆਂ ਹੁੰਦੀਆਂ।
ਤੈਨੂੰ ਕੀ ਪਤਾ?
ਲਓ ਜੀ ਬਾਈ, ਆਹ ਬੰਨ ਤਾਂ ਜਿਹੜਾ ਟੁੱਟਿਆ ਪੂਰੀ।
ਆਹ ਬੰਨ ਤਾਂ ਇੱਥੇ ਸਫੈਦੇ ਤੇ ਸਾਰੇ ਲਾਏ ਵੇ ਸਿਰੇ।
ਹਾਂ।
ਆਹ ਟਰਾਂਸਫਾਰਮ ਤਾਂ ਜਿਹੜਾ।
ਅੱਛਾ, ਆਹ ਇਹਦੇ ਪਰ ਗਿਰਿਆ ਤਾ?
ਆਹ ਟਾਵਰ ਤਾਂ ਉਹ।
ਜਿਹਦੇ ਉੱਪਰ ਗਿਰਿਆ ਤਾ।
ਉੱਪਰ ਸਫੈਦਾ ਗਿਰਿਆ ਤਾ।
ਹੈਂ? ਕਿੱਥੇ ਖੜਾ ਸਫੈਦਾ?
ਸਫੈਦਾ ਉਹ ਦੇਖ ਜਿਕਣਾ ਖੜੇ ਨਾ।
ਹਾਂ।
ਆਹ ਬੰਨ ਪਰ ਖੜੇ ਤੇ ਸਫੈਦੇ ਸਿਰੇ ਤੱਕ।
ਇੱਥੇ ਤੇ ਗਿਰਿਆ ਇਹਦੇ ਪਰ, ਲਾਈਨ ਪਰ। ਬਾਈ, ਇੰਨਾ ਪਟਾਕਾ ਪਿਆ ਵੀ ਅੱਗ ਨਿਕਲੀ ਪੂਰੀ ਪੂਰੀ ਇੱਕ ਵਾਰ।
ਬੰਨ ਚੌਂਤੇ ਤੱਕ, ਉਹ ਪਿੱਛੇ ਤੱਕ ਨਾ ਜਮੀ ਚੱਕਤਾ ਤਾ। ਇਹ ਸਾਰਾ ਹੀ ਨਵਾਂ ਲੱਗਿਆ।
ਇਹ ਪੱਕਾ ਲੱਗਿਆ ਹੈਗਾ, ਰੇਤੇ ਦਾ ਲੱਗਿਆ, ਕੱਚਾ ਵਾ।
ਹਾਂ, ਹੁਣ ਵੀ ਉਹਦੇ ਪਹੀ 'ਚ ਰੇਤਾ ਦੇ।
ਪੂਰੀ ਲਾਂਘਾ ਬੰਦ ਹੋ ਗਿਆ ਤਾ ਉਰੇ ਇੱਕ ਵਾਰ।
ਬੰਦ ਹੋ ਗਿਆ ਤਾ ਉਰੇ।
ਐਨਾ ਸ਼ੁਕਰ ਆ, ਇੱਥੇ ਨੂੰ ਨੀ ਟੁੱਟੀ, ਅੱਡਾ ਜਿਹਾ ਬਚ ਗਿਆ।
ਅੱਡਾ ਬਚ ਗਿਆ, ਸਹੀ ਗੱਲ ਹੈ। ਇਹ ਅੱਡਾ ਬੈਠਣ ਵਾਸਤੇ ਇਹ ਬਾਈ ਮੜੀਆਂ ਕਰਕੇ ਬਣਾਇਆ ਪਿਆ ਮੈਂ ਕਹਿੰਦਾ।
ਕਰਕੇ ਆ ਵੀ ਹੁਣ ਜਨਾਨੀਆਂ ਆਉਂਦੀਆਂ, ਚਲੋ ਨਾਲ ਇੱਥੇ ਬਹਿ ਜਾਂਦੀਆਂ।
ਪੂਰੀ ਮੈਂ ਕਹਿੰਦਾ ਆਹ ਏਰੀਆ ਬੰਨ ਨੇ ਬਚਾ ਲਿਆ ਹਵਾ ਨੇ।
ਹਾਂ, ਬੰਨ ਨੇ ਬਚਾ ਲਿਆ।
ਬੰਨ ਕਰਕੇ ਹਵਾ ਨਹੀਂ ਲੱਗੀ ਬਾਈ, ਉਲਟ ਸਾਈਡ ਤੇ ਹਵਾ ਪਈ ਹੈ ਨਾ।
ਤੇ ਉਹ ਸਾਹਮਣੇ ਜਿਹੜੇ ਸਾਹਮਣੇ ਘਰ ਤੇ ਦੋ ਤਿੰਨ, ਉਹ ਸਾਹਮਣੇ ਏਰੀਆ ਸਾਫ਼ ਹੈ ਨਾ, ਉਹ ਸਾਰੇ
ਉਹ ਵੀ ਦਿਖਾਉਂਦੇ ਸਾਨੂੰ ਹੁਣ ਨਦੀ ਵਾਲਾ।
ਚਾਰ ਜਗ੍ਹਾ ਨਦੀ ਟੁੱਟੀ ਆ।
ਜਗ੍ਹਾ ਬਾਈ ਆ ਜਿੰਨਾ ਪੱਧਰਾ ਪੱਧਰਾ ਏਰੀਆ ਇੱਥੇ ਰੇਤਾ ਹੈ ਵਾ ਟੋਟਲ। ਦੇਖੋ ਇੱਥੇ ਆਲੂ, ਹਾਂ, ਇੱਥੇ ਆਲੂ ਲੱਗੇ ਪਏ ਗਾਂ ਵਾਲਾ।
ਹੁਣ ਆਲੂ ਲਾਏ।
ਬਣ ਕੇ ਜੱਗੇ ਹੁਣ ਤਾਂ ਖੇਤ ਯਾਰ, ਲੇਜ਼ਰ ਲੂਜਰ ਮਾਰ ਕੇ।
ਲੇਜ਼ਰ ਮਾਰਦੇ ਬਣੇ ਪਰ ਬੂਟੇ ਬਾਟੇ ਸਾਰੇ ਇੱਕ ਨਹੀਂ ਗਏ।
ਹੈਂ? ਹਾਂ ਨਾ, ਜੜ ਤਾਂ ਦੇਖਣੇ ਰੂਹ ਦੀ ਕਰਦੀ, ਹੁਣ ਤਾਂ ਖੇਤ ਬਣ ਗਏ।
ਖੇਤ ਬਣ ਗਏ।
ਆ ਦੇਖੋ ਬੁਰਜੀਆਂ ਵਰਜੀਆਂ ਲਾਤੀਆਂ ਬਾਈ ਬੰਦਿਆਂ ਨੇ, ਇਹਨੇ ਬਣਾਤੇ ਖੇਤ।
ਇਹ ਪਰਿਵਾਰ ਦੇ ਆ, ਰੋਪੜ ਜਿਹਦਾ ਹਸਪੀਟਲ ਆ।
ਆਹ ਤਾਂ ਖੰਨੇ ਘਰ ਜੱਗੇ।
ਪਰਮਾਰ ਡਾਕਟਰ ਦੀ ਹੈ।
ਅੱਛਾ, ਉਹ ਸਾਹਮਣੇ ਟੁੱਟਿਆ ਵਾ ਬਾਈ ਬੰਨ।
ਪਰਿਵਾਰ ਡਾਕਟਰ ਦੀ ਆ ਸਾਰਾ ਜਿੱਥੇ ਸਾਰੇ ਆਹ ਕਿੰਨੇ
ਠੀਕ ਆ ਜਟਾਣੇ ਯਾਰ।
ਆਏ
ਸਾਹਮਣੇ ਵੇਖ ਲਾਂਗੇ ਜਿਹੜਾ ਖੇਤ ਟੁੱਟਿਆ ਤਾਂ। ਲੈ ਧਰਤੀ ਗਲੇ ਲਾਤੀ ਆ, ਕਿਆ ਹੋ ਗਿਆ?
ਭਾਵੇਂ
ਇਹ ਦਵਾਈ ਦਵੂਈ ਕਰਤੀ ਬਾਈ।
ਇਹ ਝੋਲ ਸਰੂਪ ਪਾਤਾ ਇਹਨੂੰ ਉੱਪਰ ਤੇ ਸਪਰੇਅ ਪਾ।
ਜੱਗੇ ਆ ਜਿਹੜੀ ਪਹਿਲਾਂ ਗਿਰੀ ਤੀ ਨਾ, ਇਹ
ਹਾਂ,
ਆਹ ਤਾਂ ਹਰੀ ਓ ਪਈ ਆ,
ਤਾਂ ਜਮੀ ਹਰੀ ਗਿਰ ਗਈ ਤੀ ਪੂਰੀ।
ਇਹ ਤਾਂ ਜਮੀ ਹਰੀ
ਕਿਆ ਕਰੂਗਾ ਬੰਦਾ ਤਾਂ।
ਪਈ ਕਿੱਥੇ ਗਈ?
ਬਾਹੀ ਨਹੀਂ ਹੈਗੀ ਬਾਈ ਬਾਹਰ।
ਵਾਤੀ ਪਈ ਕਿੱਥੇ ਵਾਤੀ
ਹਾਂ ਬਾਈ, ਖੇਤਾਂ ਵਾਲੇ ਦੀ ਆ ਗਈ।
ਆ ਗਈ ਸੀ ਖੇਤ ਵਾਲੇ ਨਾਲ।
ਉਹ ਜੱਗੇ ਸਾਰੇ ਹੀ ਪਲਾਟ ਗਿਰ ਗਿਆ, ਜੜ ਤਾਂ ਘੱਟ ਗਿਰਿਆ ਤਾਂ।
ਆਹ ਹਰੀ ਆ ਜਿਹੜੀ ਤੱਗੀ ਖੜੀ ਆ, ਉਹ ਪੱਕ ਗਈ ਬਾਈ। ਇਹ ਰੱਬ ਨੂੰ ਮਾਰਦਾ ਨੁਕਸਾਨ ਕਰਕੇ।
ਇਹ ਤਾਂ ਖਤਮ ਆ ਇਹ ਨਹੀਂ
ਇਹ ਤਾਂ ਬਹੁਤ ਬਾਕੀ ਬਾਈ ਜੱਗੇ ਦੇ ਪਾਪੇ ਨੂੰ ਫੋਨ ਕਰਿਆ ਵੀ ਛੇਤੀ ਛੇਤੀ ਆ ਜਾ।
ਆ ਕਿਹਦੀ ਹੱਥ ਦੀ ਆ?
ਆ malkit bai ਆ ਗਿਆ।
ਹੱਸ ਵੀ ਦੀ ਆ।
ਹੱਚ ਵੀ ਤਾਂ ਪਾਪਾ ਉਹ ਜੱਗੇ ਪਾਪਾ ਆ ਗਿਆ ਤੇਰਾ, ਤੈਨੂੰ ਪੁੱਛਦਾ ਏ।
ਕਿੱਥੇ ਵਾਏ ਜਾਣਾ ਹੁਣ, ਉਹ ਗਿਰੇ ਚਾਰ ਕੰਗੜੇ ਬਸ।
ਲਓ ਜੀ ਬਾਈ, ਆਹ ਏਰੀਆ ਵੀ ਖੜਾ ਤਾ, ਇਹ ਵੀ ਲੰਬਾ ਪਾਤਾ।
ਮੰਡ ਤੇ ਬਾਈ ਖਾਸਾ ਨੁਕਸਾਨ ਆ।
ਦੇਖੋ ਮੰਡ ਏਰੀਆ ਇਹ।
ਸਾਰੀ ਉਹ ਹੋਈ
ਲੈ, ਕਿਆ ਕਰੂਗਾ ਮੰਡ ਏਰੀਆ ਦਾ।
ਇਹਨੂੰ ਪਿਆ ਵਾ ਤੇ
ਹਾਂ, ਗਿਰੀਆਂ ਪਿਆਂ ਨੂੰ ਪੈਣਾ ਹੀ ਆ, ਦੇਖ ਲੈ ਕਿਆ ਹਾਲ।
ਵਾਹ ਦੇਖ ਤੂੰ ਜਮੇ ਹੀ ਉਵੇਂ ਹੋ
ਲੈ
ਆਹ ਤੂਤ ਬਣ ਗਿਆ,
ਗਈ ਆ ਜਮੇ ਤੂਤੇ ਬਣ ਗਏ, ਪਹਿਲੇ ਹਨੇਰੀ ਨਾਲ ਪਾਈ ਆ ਇਹ।
ਆਹ ਧਰਤੀ ਨੂੰ ਲੱਗ ਗਈ, ਕਿਆ ਬਣੂਗਾ ਇਹਦਾ। ਆ ਬਾਈ, ਆ ਪਹਿਲਾਂ ਵਾਲਾ ਸਿਸਟਮ ਹੈ।
ਤੇਲਾ ਪਿਆ
ਆ ਦੇਖੋ ਇੱਧਰਲੀ ਸਾਈਡ ਆ ਹੋਣ ਵਾਲੀ ਗੱਲ ਹੈ।
ਉਹਨੇ ਦੇਖੀ ਤੂਤ
ਬੱਲਾ ਬੱਲਾ, ਹੈਂ, ਆਹ ਸਾਰੀ ਗਿਰ ਗਿਆ।
ਏਰੀਆ ਦਾ ਸਾਰੇ ਗਿਰ ਗਿਆ।
ਆਹ ਤਾਂ ਬਹੁਤ ਕੰਮ ਖਰਾਬ ਆ ਜੱਗੇ ਦਾ, ਚੜੇਗੀ
ਆ ਦੇਖ ਲੈ ਬਾਈ ਨੇ
ਕਿਰਨ ਵੀ ਗਿਰ ਗਿਆ ਸਾਰਾ ਹੀ।
ਕਿਤੇ।
ਕਿਰਨ ਵੀ ਕਰ ਗਿਆ। ਲੈ
ਇਹ ਨਵਾਂ ਵੀ ਤੇ ਜੱਗੇ ਵੀ
ਉਹ ਦੇਖ ਤਾਂ, ਹਾਂ, ਨਵਾਂ ਦਾ
ਬੀਜ ਨਵੇਂ
ਨਵੇਂ ਬੀਜੇ ਦਾ ਪੰਗਾ ਹੈ।
ਕੰਮ ਖਰਾਬ। ਉਹ ਉਹਦੇ ਉੱਪਰ ਕਿਆ ਬਣ ਗਿਆ।
ਇੱਕ ਤਾਂ ਤੂੰ ਗਿਰ ਗਈ ਆ, ਜਿਹੜਾ ਵਿੱਚ ਹਰਾ ਬੂਝਾ ਇਹਨੇ ਉਹ ਹਾਂ
ਜਿਹੜਾ ਹਰਾ ਖੜਾ ਰਹਿ ਗਿਆ ਪੂਰੀ ਇੱਕ ਇਹ ਆ ਸਾਰੇ ਹੀ ਗਿਰ ਗਿਆ।
ਆ ਧਰਤੀ ਤੇ ਬਣ ਗਿਆ।
ਲੈ ਇਹ ਵੀ ਬਹੁਤ ਨੇ।